ਦੀਪ ਸਿੱਧੂ ਚੱਲ ਗਿਆ, ਹੁਣ ਤੁਸੀਂ ਭਾਨੇ ਸਿੱਧੂ ਦਾ ਇੰਤਜ਼ਾਰ ਕਰ ਰਹੇ ਹੋ ਵੀ ਹੁਣ ਵਾਰੀ ਇਹਦੀ ਆ, ਕਦੋਂ ਜਾਗੋਗੇ? ਵੀਰ ਤੁਹਾਨੂੰ ਹਮੇਸ਼ਾ ਜਗਾਉਣ ਦੀ ਕੋਸ਼ਿਸ਼ ਕਰਦਾ ਆ, ਲੱਖਾ ਸਿਧਾਣਾ ਵੀਰ ਹਮੇਸ਼ਾ ਤੁਹਾਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਆ, ਪਰ ਤੁਸੀਂ ਹਰ ਵਾਰ ਵੀਡੀਓ ਦੇਖ ਕੇ ਉਂਗਲਾਂ ਮਾਰ ਕੇ ਉੱਤੇ ਨੂੰ ਸਕਰੋਲ ਕਰ ਦਿੰਦੇ ਹੋ। ਅੱਜ ਵੀਰ ਯੂਰਪ ਦੀ ਧਰਤੀ ਤੇ ਆਇਆ ਤੇ ਵੱਖ-ਵੱਖ ਯੂਰਪ ਦੇ ਮੁਲਕਾਂ ਦੇ ਵਿੱਚ ਜਾ ਰਿਹਾ ਆ। ਜਰਮਨ ਤੋਂ ਯੂਰਪ ਟੂਰ ਦੀ ਸ਼ੁਰੂਆਤ ਹੋ ਚੁੱਕੀ ਆ। ਇਹ ਇੱਕ ਟੂਰ ਨਹੀਂ ਹੈਗਾ, ਇਹ ਕਬੱਡੀਆਂ ਦੇ ਉੱਪਰ ਪੰਜਾਬੀ ਨੌਜਵਾਨਾਂ ਦੇ ਦੁੱਖ ਦਰਦ ਵੀਰ ਸੁਣ ਰਿਹਾ ਆ ਭਾਨਾ ਸਿੱਧੂ। ਵੀਰ ਜੀ, ਤੁਸੀਂ ਜਰਮਨ ਦੇ ਵਿੱਚ ਵੀ ਨੌਜਵਾਨਾਂ ਨੂੰ ਮਿਲੇ ਹੋ, ਫਰਾਂਸ ਦੇ ਵਿੱਚ ਵੀ ਮਿਲੇ ਹੋ, ਤੇ ਤੁਹਾਨੂੰ ਕਿੱਦਾਂ ਦੀਆਂ ਗੱਲਾਂ ਜਿਹੜੀਆਂ ਨੌਜਵਾਨਾਂ ਦੇ ਕੋਲੋਂ ਸਿੱਖਣ ਨੂੰ ਜਾਂ ਸੁਣਨ ਨੂੰ ਗੱਲਾਂ ਬਾਤਾਂ ਮਿਲੀਆਂ ਨੇ?
ਜਿੰਨੇ ਵੀ ਖਾਸ ਕਰਕੇ ਜਿੰਨੇ ਆਪਣੇ ਭਾਈਚਾਰੇ ਨੂੰ ਮਿਲੇ ਆ, ਜਿਹੜੇ ਤਾਂ ਪਹਿਲਾਂ ਆਏ ਹੋਏ ਨੇਗੇ, ਉਹ ਤਾਂ ਸਾਰੇ ਇੱਕੋ ਹੀ ਗੱਲ ਕਹਿੰਦੇ ਨੇ ਮਿਲਣਸਾਰ ਕਿ ਬਾਈ ਪੰਜਾਬ ਦਾ ਕੀ ਹਾਲ ਹੈ, ਪੰਜਾਬ ਦਾ ਬਣੂ ਕੀ, ਪੰਜਾਬ ਦੇ ਹਾਲਾਤ ਕਦੋਂ ਸੁਧਰਨਗੇ। ਮੈਂ ਗੱਲ ਮਹਿਸੂਸ ਕਰੀ ਆ ਵੀ ਜਿੰਨੇ ਵੀ ਲੋਕ ਵਿਦੇਸ਼ਾਂ ਦੇ ਵਿੱਚ ਬੈਠੇ ਨੇਗੇ, ਉਹਨਾਂ ਨੂੰ ਪੰਜਾਬ ਦਾ ਬਹੁਤ ਫਿਕਰ ਆ, ਚਾਹੁੰਦੇ ਨੇ ਕਿ ਸਾਡੇ ਜਿਹੜਾ ਪੰਜਾਬ ਦਾ ਸਿਸਟਮ ਠੀਕ ਹੋਵੇ, ਅਸੀਂ ਪੰਜਾਬ ਵਾਪਸ ਜਾਈਏ। ਹੁਣ ਜਿੰਨੇ ਵੀ ਨਵੇਂ ਨੌਜਵਾਨ ਆ ਰਹੇ ਨੇਗੇ, ਜਿੰਨੇ ਵੀ ਹੁਣ ਨੌਜਵਾਨ ਇੱਥੇ ਨੇਗੇ, ਦਿਲ ਤਾਂ ਇਹਨਾਂ ਦਾ ਇਹ ਬਹੁਤ ਕਰਦਾ ਵੀ ਕਮਾਈਆਂ ਕਰਕੇ ਵਾਪਸ ਮੁੜੀਏ। ਹੁਣ ਆਹ ਸਾਰੇ ਸਾਡੇ ਭਰਾ ਖੜੇ ਨੇਗੇ ਨਾਲ, ਕਮਾਈਆਂ ਕਰਦੇ ਨੇਗੇ, ਪਰ ਜਿਹੜਾ ਕਿ ਸਿਸਟਮ ਗੱਲ ਇਉਂ ਆ ਕਿ ਸਾਡਾ ਜਿਹੜਾ ਪੰਜਾਬ ਆ, ਸਾਡੇ ਪੰਜਾਬ ਕੋਲੇ ਬਹੁਤ ਕੁਛ ਆ, ਬਹੁਤ ਚੀਜ਼ਾਂ ਨੇਗੀਆਂ। ਸਾਡੇ ਪੰਜਾਬ ਦਾ ਜਿਹੜਾ ਸਿਸਟਮ ਆ, ਉਹ ਤੋਂ ਅੱਕੇ ਹੋਏ ਸਾਰੇ ਨੌਜਵਾਨ ਬਾਹਰ ਆ ਰਹੇ ਨੇਗੇ। ਮੈਂ ਤਿੰਨ ਦੇਸ਼ਾਂ ਦੇ ਵਿੱਚ ਲੰਘ ਕੇ ਆਇਆ, ਜਿਹੜੀ ਕਿ ਮੈਂ ਖਾਸ ਗੱਲ ਕਰਕੇ ਗੱਲ ਮਹਿਸੂਸ ਕਰੀ ਆ ਵੀ ਇਹ ਤਰੱਕੀ ਦਾ ਕੀ ਕਾਰਨ ਹੈ। ਸਾਡੇ ਕੰਮ ਘੱਟ ਹੈ, ਵਿਖਾਵਾ ਜ਼ਿਆਦਾ ਹੈ, ਤੇ ਕੰਮ ਜ਼ਿਆਦਾ ਹੈ, ਵਿਖਾਵਾ ਘੱਟ ਹੈ। ਕਿਤੇ ਵੀ ਮੈਨੂੰ ਇੱਥੇ ਕਿਸੇ ਪੋਲੀਟੀਕਲ ਲੀਡਰ ਦਾ ਬੋਰਡ ਨਹੀਂ ਲੱਗਿਆ ਮਿਲਿਆ ਦੇਖਿਆ, ਕਿਸੇ ਦਾ ਵੀ। ਕਿਸੇ ਦੇ ਇਹ ਨਹੀਂ ਲੱਗਿਆ ਵੀ ਅਸੀਂ ਇੰਨੀ ਗ੍ਰਾਂਟ ਲਾਤੀ, ਅਸੀਂ ਉਹ ਕਰਤਾ, ਅਸੀਂ ਉਹ ਕਰਤਾ। ਮੈਂ ਤੁਹਾਨੂੰ ਸਾਡੇ ਪਿੰਡ ਦੀ ਗੱਲ ਦੱਸਦਾ, ਸਾਡੇ ਪਿੰਡ ਦੇ ਵਿੱਚ ਹੀ 50 ਬੋਰਡ ਕਢਾ ਕੇ ਲਾਏ ਪਏ ਹੋਣਗੇ, ਆਹ ਨਸ਼ਾ ਮੁਕਤ ਕਰ ਰਹੇ ਹਾਂ ਜੀ, ਆਹ ਅਸੀਂ ਇੰਨੇ ਪੈਸੇ ਦੇ ਰਹੇ ਹਾਂ ਜੀ, ਆਹ ਇੰਨੇ ਪੈਸੇ ਦੇ ਰਹੇ ਹਾਂ। ਸਾਡੀਆਂ ਸੜਕਾਂ, ਸਾਡਾ ਐਡਵਰਟਾਈਜ਼ਮੈਂਟ ਇੰਨਾ ਮਸ਼ਹੂਰੀ ਦੇ ਉੱਪਰ ਹੀ ਸਾਡਾ ਪੈਸਾ ਖਰਚ ਕੀਤਾ ਜਾ ਰਿਹਾ, ਜਿਹੜੀ ਕਿ ਕਹਿ ਰਹੇ ਨੇ ਅਸੀਂ ਵਿਕਾਸ ਕਰ ਰਹੇ ਹਾਂ, ਜਿਹੜਾ ਕਹਿ ਰਹੇ ਲੋਕਾਂ ਦਾ ਕੰਮ ਕਰ ਰਹੇ ਹਾਂ। ਇੱਥੇ ਕੋਈ ਵਿਖਾਵਾ ਨਹੀਂ, ਕੋਈ ਕੁਛ ਨਹੀਂ ਹੈਗਾ। ਮੈਨੂੰ ਲੱਗਦਾ ਵੀ ਸਾਡੇ ਜਿਹੜੇ ਮਾੜੇ ਹਾਲਾਤ ਹੋਣ ਦੇ ਇਹ ਜਿਹੇ ਵੀ ਜਿਹੜੇ ਵੱਡੇ ਕਾਰਨ ਹੈਗੇ, ਜਿਹੜੇ ਸਾਡੇ ਪੰਜਾਬ ਦੀ ਆਪਾਂ ਗੱਲ ਕਰੀਏ ਨਾ। ਤੇ ਹੁਣ ਇੱਥੇ ਨੌਜਵਾਨ ਨੇ, ਜਿਹੜੀ ਮੈਂ ਅਕਸਰ ਹੀ ਨੌਜਵਾਨਾਂ ਨਾਲ ਗੱਲ ਕਰੀ ਆ, ਨੌਜਵਾਨ ਦੋ ਦੋ ਵਾਰੀ ਠੱਗੀ ਮਰਵਾ ਕੇ ਇੱਥੇ ਆਏ ਨੇਗੇ। ਜਿਹੜਾ ਕਿ ਮੈਂ ਸਰਕਾਰ ਨੂੰ ਇੱਕ ਗੱਲ ਕਹਿ ਰਿਹਾ, ਮੈਂ ਖਾਸ ਕਰਕੇ ਤੁਸੀਂ ਮੈਨੂੰ ਕਿਸਾਨੀ ਤੇ ਵੀ ਲੜਦਾ ਦੇਖਿਆ ਹੋਣਾ, ਜਿੰਨੇ ਕੁ ਜੋਗਰਾ ਮੇਰਾ ਤਿਲ ਫੁੱਲ ਤਿਲ ਇਹੀ ਆ ਵੀ ਮੈਂ ਜੋ ਕੁਝ ਕਰ ਸਕਦਾ ਮੈਂ ਕਰਾਂ ਸਾਡੇ ਆਪਣੇ ਆਪਣੇ ਲੋਕਾਂ ਲਈ, ਪੰਜਾਬ ਲਈ। ਮੈਂ ਕੋਈ ਆਪਣੇ ਆਪ ਨੂੰ ਬਾਹਲਾ ਮਹਾਨ ਨਹੀਂ ਸਮਝਦਾ ਹਨਾ, ਨਾ ਕੋਈ ਮੈਂ ਆਪਣੇ ਆਪ ਨੂੰ ਲੀਡਰ ਸਮਝਦਾ ਕੋਈ, ਮੈਂ ਤਾਂ ਇੱਕ ਨਾਰਮਲ ਜਾਂ ਇੱਕ ਕਿਸਾਨ ਦਾ ਪੁੱਤ ਹਾਂ, ਪਰ ਮੇਰੀ ਕੋਸ਼ਿਸ਼ ਇਹ ਹੁੰਦਾ ਵੀ ਯੋਗਦਾਨ ਪਾਉਣ ਦੀ ਪੂਰੀ ਕੋਸ਼ਿਸ਼ ਕਰੀਏ। ਤੁਹਾਨੂੰ ਕਿਸਾਨੀ ਵੇਲੇ ਵੀ ਤੁਸੀਂ ਦੇਖਿਆ ਹੋਣਾ ਕਿ ਮੈਂ ਹੁਣ ਜਿਹੜਾ ਮੁੱਦਾ ਨਵਾਂ ਉਠਾਇਆ ਹੋਇਆ, ਮੈਂ ਇਹ ਕਹਿਣਾ ਵੀ ਇਹਦੇ ਲਈ ਸਰਕਾਰ ਸਾਡੀ ਕੋਈ ਕਾਨੂੰਨ ਬਣਾਵੇ। ਇੱਥੇ ਨੌਜਵਾਨ ਕਿਵੇਂ ਰੁਲ ਰਹੇ ਨੇ, ਕਿਵੇਂ ਝੂਠ ਪਤਾਣ ਵੱਢ ਕੇ ਏਜੰਟ ਭੇਜਦੇ ਨੇ, ਪੈਸਾ ਇਕੱਠਾ ਕਰ ਕਰਕੇ ਆਪ ਕਿਵੇਂ ਇੱਥੇ ਲੋਕਾਂ ਨੂੰ ਭੇਜਦੇ ਨੇ। ਇਹ ਸਾਰੇ ਜਿਹੜੇ ਜ਼ਿਆਦਾਤਰ ਮੈਂ ਏਜੰਟ ਦੇਖੇ ਨੇ, ਸਾਰਿਆਂ ਦੇ ਉੱਪਰ ਸਰਕਾਰ ਦਾ ਲੀਡਰਾਂ ਦਾ ਹੱਥ ਹੈ, ਕਿਉਂਕਿ ਲੋਕਾਂ ਨੂੰ ਠੱਗੀ ਜਾਣ। ਇਹਦੇ ਮੈਂ ਚਾਹੁੰਦਾ ਇਹਦੇ ਕੋਈ ਕਾਨੂੰਨ ਬਣਾਉਣ, ਇੱਥੇ ਨੌਜਵਾਨ ਨਾ ਰੁਲਣ।
ਤੇ ਇਹ ਜਿਹੜੀਆਂ ਕਾਰਨ ਨੇਗੇ, ਇਹਨਾਂ ਕਾਰਨਾਂ ਕਰਕੇ ਮੈਂ ਇੱਥੇ ਨੌਜਵਾਨਾਂ ਨੂੰ ਮਿਲਣ ਆਇਆ। ਸਾਰੇ ਨੌਜਵਾਨਾਂ ਨੂੰ ਮੈਂ ਇਹੀ ਵਾਰ-ਵਾਰ ਇੱਕੋ ਹੀ ਗੱਲ ਕਹਿ ਰਿਹਾ ਭਰਾਵਾਂ ਨੂੰ ਵੀ ਦੇਖੋ, ਪੰਜਾਬ ਸਾਡਾ ਜਿਹੜਾ ਇੱਕ ਆਪਾਂ ਕਹੀਏ ਜੜ ਹੈ। ਜੇਕਰ ਦਰਖਤ ਆ ਇੱਕ, ਉਹਦੀ ਦਰਖਤ ਦੀ ਜੜ ਹੀ ਸੁੱਕ ਗਈ ਤਾਂ ਦਰਖਤ ਦਾ ਸੁੱਕਣਾ ਤਾਂ ਇੱਕ ਆਮ ਜਿਹੀ ਗੱਲ ਹੀ ਹੈ। ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਇਹੀ ਗੱਲ ਕਹਿ ਰਿਹਾ ਵੀ ਸਾਡੀ ਜੜ ਨੂੰ ਮਜ਼ਬੂਤ ਕਰਨਾ ਬੜਾ ਜ਼ਰੂਰੀ ਆ। ਕੰਮਕਾਰ ਕਰਕੇ ਪੈਸੇ ਕਮਾ ਕੇ ਆਪਾਂ ਪੰਜਾਬ ਨੂੰ ਵਾਪਸ ਮੁੜੀਏ। ਪੰਜਾਬ ਨੂੰ ਵਾਪਸ ਮੁੜਨਾ ਸਾਡੇ ਲਈ ਬਹੁਤ ਜ਼ਰੂਰੀ ਆ। ਦੂਜੀ ਜਿਹੜੀ ਕਿ ਮੈਂ ਸਾਰੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ, ਜਿੰਨੇ ਵੀ ਤੁਸੀਂ ਮੇਰੇ ਨੌਜਵਾਨ ਗੱਲ ਸੁਣ ਰਹੇ ਹੋ, ਧਰਤੀ ਪਿੱਛੇ ਤੁਸੀਂ ਦੇਖ ਲਓ ਦੁਨੀਆ ਤੋਂ ਲੜਾਈਆਂ ਹੁੰਦੀਆਂ ਆਈਆਂ ਨੇਗੀਆਂ। ਜੇ ਆਪਾਂ ਗੱਲ ਇੱਥੇ ਪੋਲੈਂਡ ਦੀ ਗੱਲ ਕਰੀਏ, ਪੋਲੈਂਡ ਤੋਂ ਪਹਿਲਾਂ ਉਹਨਾਂ ਨੇ ਇੰਗਲੈਂਡ ਖੋਜਿਆ, ਉਦੋਂ ਵੀ ਜਿਹੜੀ ਇਹਨਾਂ ਦੀਆਂ ਸਾਰੀਆਂ ਲੜਾਈਆਂ ਜ਼ਮੀਨ ਪਿੱਛੇ ਹੁੰਦੀਆਂ ਆਈਆਂ ਨੇ। ਮੈਂ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ, ਭਰਾਵੋ, ਜ਼ਮੀਨ ਵੇਚਣਾ ਕਦੇ ਵੀ ਇਹ ਨਾ ਸੋਚਿਓ ਵੀ ਅਸੀਂ ਜ਼ਮੀਨ ਵੇਚ ਕੇ ਅਸੀਂ ਜਾ ਰਹੇ ਹਾਂ, ਅਸੀਂ ਆਪਣੀ ਧਰਤੀ ਖਾਲੀ ਕਰਕੇ ਜਿਹੜੀਆਂ ਜ਼ਮੀਨਾਂ ਵੇਚੀ ਨਾ, ਕੋਈ ਵੀ ਆਪਣੀ ਜ਼ਮੀਨ ਵੇਚਣ ਬਾਰੇ ਨਾ ਸੋਚੇ, ਘਰ ਵੇਚਣ ਬਾਰੇ ਨਾ ਸੋਚੇ। ਹੁਣ ਲੈਂਡ ਪੂਲਿੰਗ ਦੀ ਨੀਤੀ ਲੈ ਕੇ ਆਈ ਆ ਪੰਜਾਬ ਗੌਰਮੈਂਟ, ਅਸੀਂ ਉਹਦਾ ਡਟ ਕੇ ਵਿਰੋਧ ਕਰ ਰਹੇ ਹਾਂ, ਪਿੰਡਾਂ ਦੇ ਵਿੱਚ ਲੜ ਰਹੇ ਹਾਂ। ਜਿਹੜੀ ਉਹ ਨੀਤੀ ਲੈ ਕੇ ਆਈ ਹੈ, ਦੇਖ ਲਓ ਇਹੋ ਜਿਹੀਆਂ ਨੀਤੀਆਂ ਨੇਗੀਆਂ ਆ ਕਿ 1200 ਗਜ਼ ਤੁਹਾਨੂੰ ਦੇ ਦਾਂਗੇ, ਬਾਕੀ ਸਾਰੀ ਜ਼ਮੀਨ ਸਾਨੂੰ ਦੇ ਦਿਓ। ਅਜਿਹੀਆਂ ਨੀਤੀਆਂ ਲਿਆ ਕੇ ਪੰਜਾਬ ਦੇ ਨੌਜਵਾਨਾਂ ਕੋਲੋਂ, ਪੰਜਾਬ ਦੇ ਕੋਲੋਂ ਜ਼ਮੀਨਾਂ ਖੋਹ ਕੇ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਧੱਕਿਆ ਜਾ ਰਿਹਾ ਵੀ ਇੱਥੇ ਜਾ ਕੇ ਹੋਰ ਕਿਸੇ ਦਾ ਕਬਜ਼ਾ ਹੋਵੇ। ਇੱਥੇ ਜਿਵੇਂ ਕਿ ਆਪਾਂ ਕਾਰਪੋਰੇਟ ਘਰਾਣਿਆਂ ਨੂੰ ਲਿਆ ਕੇ ਸਥਾਪਿਤ ਕੀਤਾ ਜਾ ਰਿਹਾ। ਇਹ ਜਿਹੜੀਆਂ ਚੀਜ਼ਾਂ ਤੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਸਾਰਿਆਂ ਨੂੰ ਸੋਚਣ ਦੀ ਜ਼ਰੂਰਤ ਹੈ, ਸੋਚਣ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਅਸੀਂ ਇਸ ਤਰ੍ਹਾਂ ਹੀ ਪੰਜਾਬ ਛੱਡ ਛੱਡ ਭੱਜੀ ਗਏ, ਸਾਡੇ ਲਈ ਆਉਣ ਵਾਲਾ ਸਮਾਂ ਬੜਾ ਭਿਆਨਕ ਹੋਣਾ। ਇਹ ਸਾਨੂੰ ਸਾਰਿਆਂ ਨੂੰ ਇਸ ਗੱਲਾਂ ਤੇ ਸੋਚਣਾ ਪੈਣਾ, ਰਲ ਮਿਲ ਕੇ ਕੰਮਕਾਰ ਕਰਕੇ ਇੱਥੇ ਪੰਜਾਬ ਨੂੰ ਵਾਪਸ ਮੁੜੀਏ, ਇਹ ਵੱਡੀ ਜ਼ਿੰਮੇਵਾਰੀ ਆ। ਜੇਕਰ ਦੇਖੋ ਦੂਜੀ ਅਸੀਂ ਗੱਲ ਅਸੀਂ ਭਾਸ਼ਾ ਦੀ ਕਰੀਏ, ਹੁਣ ਅਸੀਂ ਪੰਜਾਬੀ, ਸਾਨੂੰ ਆਪਾਂ ਨੂੰ ਪੰਜਾਬੀ ਕਹਿੰਦੇ ਨੇਗੇ। ਪੰਜਾਬੀ ਕਿਸ ਕਰਕੇ ਕਹਿੰਦੇ ਨੇ? ਕਿਉਂਕਿ ਸਾਡੀ ਜਿਹੜੀ ਮਾਂ ਭਾਸ਼ਾ ਉਹ ਪੰਜਾਬੀ ਹੈ। ਹੁਣ ਜਿਵੇਂ ਆਹ ਬੱਚਾ, ਹੁਣ ਬਾਈ ਜੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਇਆ ਨੂੰ? ਹੁਣੀ ਆਇਆ। ਹੁਣ ਇਹ ਬੱਚਾ ਨਹੀਂ ਪਤਾ ਜਾਂ ਇਹ ਬੱਚਾ ਇੱਥੇ ਇਹ ਆਪਦੀ ਭਾਸ਼ਾ ਭੁੱਲ ਜੇ, ਚਲੋ ਇਹਨਾਂ ਦਾ ਬਾਈ ਨੇ ਕੇਸ ਰੱਖੇ ਨੇ। ਹੁਣ ਜਿਵੇਂ ਆਹ ਹੈ, ਇਹ ਬਾਈ ਨੇ ਇੱਥੇ ਇਹਨੇ ਵਿਆਹ ਕਰਾਇਆ ਇੱਥੇ। ਵਿਆਹ ਕਰਾਉਣ ਤੋਂ ਬਾਅਦ ਉਹ ਜਿਹੜੇ ਬੱਚੇ ਨੇਗੇ, ਮੈਨੂੰ ਲੱਗਦਾ ਵੀ ਸਭ ਤੋਂ ਵੱਡੀ ਜਿਹੜੀ ਜ਼ਰੂਰੀ ਅਹਿਮੀਅਤ ਆ ਸਾਡੀ ਭਾਸ਼ਾ ਸਿਖਾਉਣੀ, ਗੁਰਮੁਖੀ ਸਿਖਾਉਣੀ ਸਾਡੇ ਲਈ ਬਹੁਤ ਜ਼ਰੂਰੀ ਹੈ। ਤੁਹਾਨੂੰ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ, ਮੈਂ ਨਾ ਇੱਕ ਕਮੈਂਟ ਪੜ੍ਹ ਰਿਹਾ ਸੀਗਾ ਕਿ ਭਾਨਾ ਬਾਹਰ ਚਲਾ ਗਿਆ, ਇਹ ਚਲਾ ਗਿਆ। ਮੈਂ ਇੱਥੇ ਆ ਕੇ ਜੇਕਰ ਪੰਜਾਬੀ ਭਾਸ਼ਾ ਦੀ ਗੱਲ ਕਰ ਰਿਹਾ, ਮੈਂ ਨਾ ਜਿਹੜੇ ਹੋਰ ਕੇਸਾਂ ਦੀ ਤਾਂ ਗੱਲ ਮੈਂ ਬਾਅਦ ਚ ਕਰਦਾ, ਇਕੱਲਾ ਪੰਜਾਬੀ ਭਾਸ਼ਾ ਕਰਕੇ ਮੇਰੇ ਤੇ ਕੇਸ ਹੋਇਆ ਜਿਹਦੇ ਮੈਂ 10 ਲੱਖ ਰੁਪਏ ਦੀ ਜ਼ਮਾਨਤ ਭਰ ਕੇ ਇੱਥੇ ਆਇਆ। 10 ਲੱਖ ਰੁਪਏ ਦੀ ਕੋਰਟ ਨੂੰ ਜ਼ਮੀਨ ਦੀ ਫਰਦ ਜਮ੍ਹਾਂ ਕਰਾ ਕੇ ਫਿਰ ਇੱਥੇ ਆਇਆ। ਵੀ ਆਪਾਂ ਕਹਿੰਦੇ ਵੀ ਇੱਥੇ ਕਲਾਕਾਰ ਇੱਥੇ ਆਉਂਦੇ ਨੇਗੇ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦੇ ਨੇ, ਚਲੋ ਚੰਗੀ ਗੱਲ ਆ, ਕਰਨੀ ਵੀ ਚਾਹੀਦੀ ਆ, ਪਰ ਮੈਂ ਇੱਥੇ ਆ ਕੇ ਇਹ ਗੱਲ ਕਹਿ ਰਿਹਾ ਤਾਂ ਕਰਕੇ ਅਸੀਂ ਪੰਜਾਬ ਦੇ ਵਿੱਚ ਵੀ ਜਿਹੜੀ ਕਿ ਅਸੀਂ ਪੰਜਾਬੀ ਆ ਨਾ, ਉੱਥੇ ਵੀ ਸਾਡੀ ਲੈਂਗੁਏਜ ਨੂੰ ਦੇਖਾ ਥੱਲੇ ਕਰਿਆ ਗਿਆ, ਕਿਤੇ ਲਿਖੀ ਨਹੀਂ ਗਈ, ਅਣਦੇਖਿਆ ਕੀਤਾ ਜਾ ਰਿਹਾ। ਉਹਦੇ ਲਈ ਅਸੀਂ ਲੜਾਈ ਲੰਮੇ ਸਮੇਂ ਤੋਂ ਲੜ ਰਹੇ ਹਾਂ ਕਿ ਜੇਕਰ ਪੰਜਾਬ ਦੇ ਵਿੱਚ ਪੰਜਾਬੀ ਨਹੀਂ ਲਿਖੀ ਜਾਊ, ਬੋਲੀ ਨਹੀਂ ਜਾਊ, ਜਾਂ ਤੁਸੀਂ ਦਫ਼ਤਰਾਂ 'ਚ ਹਟਾ ਰਹੇ ਹੋ, ਤਾਂ ਫਿਰ ਹੋਰ ਪੰਜਾਬੀ ਕਿੱਥੇ ਰਹੂਗੀ? ਸਭ ਤੋਂ ਵੱਡੀ ਜਿਹੜੀ ਹੋਂਦ ਆ ਪੰਜਾਬ ਦੀ, ਉਹ ਭਾਸ਼ਾ ਤੇ ਖੜੀ ਆ।
ਇਸ ਕਰਕੇ ਸਾਨੂੰ ਸਭ ਤੋਂ ਵੱਡੀ ਗੱਲ ਇਹ, ਸਾਨੂੰ ਭਾਸ਼ਾ ਦੇ ਵੱਲ ਬੜਾ ਸਾਨੂੰ ਧਿਆਨ ਦੇਣਾ ਚਾਹੀਦਾ। ਸਾਡੀ ਪੰਜਾਬੀ ਬੋਲੀ ਆਪਸ ਦੇ ਵਿੱਚ ਬੋਲੋ, ਘਰਾਂ ਦੇ ਵਿੱਚ ਬੋਲੋ, ਆਪਣੇ ਪਰਿਵਾਰਾਂ ਦੇ ਵਿੱਚ ਬੋਲੋ। ਕੰਮ ਕਾਰ ਲਈ ਅਸੀਂ ਬਾਹਰ ਆ ਰਹੇ ਹਾਂ, ਕੋਈ ਗੱਲ ਨਹੀਂ, ਸਮਾਂ ਕੋਈ ਆਊਗਾ ਕਿ ਜੇਕਰ ਅਸੀਂ ਇਹ ਚੀਜ਼ ਕਹੀਏ ਕਿ ਅੱਜ ਪੰਜਾਬ ਦੇ ਹਾਲਾਤ ਜਿਵੇਂ ਨੌਜਵਾਨ ਬਾਹਰ ਛੱਡ ਛੱਡ ਭੱਜੀ ਜਾਂਦੇ ਨੇਗੇ ਪੰਜਾਬ ਨੂੰ, ਹਨਾ। ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਇਹ ਸਾਡਾ ਭਾਰਤ 200 ਸਾਲ ਅੰਗਰੇਜ਼ਾਂ ਦੇ ਅਧੀਨ ਗੁਲਾਮ ਰਿਹਾ। ਜੇਕਰ ਭਾਰਤ ਨੂੰ ਆਜ਼ਾਦ ਕਰਵਾਇਆ ਤਾਂ ਉਹ ਪੰਜਾਬ ਦੇ ਨੌਜਵਾਨਾਂ ਨੇ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਸੀ, ਉਹਨਾਂ ਨੇ ਹੀ ਦੇਸ਼ ਨੂੰ ਆਜ਼ਾਦ ਕਰਾਇਆ ਸੀਗਾ। ਕਰਤਾਰ ਸਿੰਘ ਸਰਾਭੇ ਦੀ ਕਿੱਡੀ ਕੁ ਵੱਡੀ ਉਮਰ ਸੀਗੀ, ਗਦਰੀ ਬਾਬੇ ਸਾਰੇ ਦੇਸ਼ ਛੱਡ ਛੱਡ ਕੇ, ਅਮਰੀਕਾ ਵਰਗੇ ਦੇਸ਼ ਛੱਡ ਛੱਡ ਕੇ ਵਾਪਸ ਗਏ, ਫਿਰ ਉਹਨਾਂ ਨੇ ਜਾ ਕੇ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਸੀਗਾ। ਇਸ ਕਰਕੇ ਮੈਨੂੰ ਇਹੀ ਉਮੀਦ ਆ, ਜਿੰਨੇ ਵੀ ਇੱਥੇ ਬਾਹਰਲੇ ਨੌਜਵਾਨ ਨੇ ਜਾਂ ਸਾਡੇ ਜਿੰਨੇ ਵੀ ਭਰਾ NRI ਜਿਹੜੇ ਪਹਿਲਾਂ ਤੋਂ ਰਹਿ ਰਹੇ ਨੇਗੇ, ਮੇਰੀ ਉਹਨਾਂ ਤੋਂ ਉਮੀਦ ਆ ਵੀ ਕਿ ਉਹੀ ਆ ਕੇ ਜਿਹੜਾ ਕਿ ਉਹਨਾਂ ਦੀ ਜਿਹੜੀ ਕਿ ਇੱਕ ਸੋਚ ਹੈ, ਉਹ ਜੋ ਉਹਨਾਂ ਦਾ ਜਜ਼ਬਾ, ਉਹੀ ਜਿਹੜਾ ਪੰਜਾਬ ਨੂੰ ਸੁਧਾਰ ਸਕਦੇ ਨੇ। ਉਹਨਾਂ ਨੂੰ ਹੋਰ ਜ਼ੋਰ ਲਾਉਣਾ ਚਾਹੀਦਾ। ਉਹਨਾਂ ਨੇ ਪਹਿਲਾਂ ਬਹੁਤ ਜ਼ੋਰ ਲਾਇਆ। ਮੈਂ ਕਾਫੀ ਚੀਜ਼ਾਂ ਦੇ ਵਿੱਚ ਦੇਖਿਆ ਵੀ ਅੱਜ NRI ਭਰਾਵਾਂ ਦਾ ਹਰ ਇੱਕ ਚੀਜ਼ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਕਿਸਾਨੀ ਅੰਦੋਲਨ ਦੀ ਗੱਲ ਕਰ ਲਈਏ, ਕੋਈ ਵੀ ਸਰਕਾਰ ਬਣਾਉਣ ਦੀ ਯੋਗਦਾਨ ਦੀ ਗੱਲ ਕਰ ਲਈਏ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ। ਹੁਣ ਪਿੱਛੇ ਜੇ ਤੁਹਾਨੂੰ ਪਤਾ ਹੀ ਆ ਕਿ NRI ਭਰਾਵਾਂ ਨੇ ਜਿਹੜੀ ਪਿਛਲੀ ਸਰਕਾਰ ਬਣਾਈ ਸੀ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਸੀਗਾ, ਪਰ ਹੁਣ ਨਿਰਾਸ਼ ਨੇਗੇ। ਜੇਕਰ ਅਸੀਂ ਨਿਰਾਸ਼ ਹੋ ਕੇ ਬਹਿ ਜਾਂਗੇ ਜਾਂ ਹੁਣ ਜਿਹੜਾ ਕਿ ਉਸ ਪ੍ਰਕਾਰ ਉਹ ਯੋਗਦਾਨ ਪਾਉਣ ਨੂੰ ਰਾਜੀ ਨਹੀਂ ਹੈਗੇ, ਉਸ ਪ੍ਰਕਾਰ ਆਪਣਾ ਮੈਨੂੰ ਲੱਗਦਾ ਉਹਨਾਂ ਸਾਰੇ ਭਰਾਵਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਸਾਡੀ ਵਿਧਾਨ ਸਭਾ, ਚੰਗੀ ਸਰਕਾਰ ਬੜੀ ਲੈ ਕੇ ਆਉਣੀ ਬੜੀ ਜ਼ਰੂਰੀ ਆ। ਇਹ ਵੀ NRI ਭਰਾਵਾਂ ਦੇ ਇੱਕ ਸਭ ਤੋਂ ਵੱਡੀ ਜ਼ਿੰਮੇਵਾਰੀ ਆ, ਕਿਉਂਕਿ ਪੰਜਾਬ ਦਾ ਤੁਸੀਂ ਬਹੁਤ ਜ਼ਿਆਦਾ ਫਿਕਰ ਕਰਦੇ ਹੋ। ਇਹੀ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਕੁਝ ਸਮੇਂ ਲਈ 5-5, 6-6 ਮਹੀਨਿਆਂ ਲਈ ਤੁਸੀਂ ਪੰਜਾਬ ਜਾਇਓ, ਛੁੱਟੀ ਲੈ ਕੇ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀਆਂ ਗੱਲਾਂ ਕਰਕੇ, ਕਿਉਂਕਿ ਤੁਸੀਂ ਇੱਥੇ ਆਪਾਂ ਸਾਰਾ ਕੁਝ ਦੇਖ ਹੀ ਲਿਆ। ਤੁਹਾਨੂੰ ਉਸ ਨੂੰ ਡਿਵੈਲਪਮੈਂਟ ਕਰਨਾ, ਉਸ ਨੂੰ ਜੋੜਨਾ ਬੜਾ ਜ਼ਰੂਰੀ ਆ ਪੰਜਾਬ ਨੂੰ। ਹੁਣ ਸਾਡੇ ਪੰਜਾਬ ਦੇ ਵਿੱਚ ਕੀ ਆ, ਜਿਹੜੀ ਕਿ ਸਭ ਤੋਂ ਵੱਡੀ ਕਾਰਨ ਹੈ ਕਿ ਸਾਡੇ ਲੋਕਾਂ ਦੀ ਸੋਚ ਕਿੱਥੇ ਕਿੱਥੇ ਤੱਕ ਖੜੀ ਆ। ਜਿੰਨੇ ਕਿ ਸਾਡੇ ਲੋਕ ਨੇ ਉੱਥੇ, ਸਾਡੇ ਪਿੰਡਾਂ ਵਾਲੇ ਲੋਕਾਂ ਦੀ ਸੋਚ ਕਿੱਥੇ ਕਿੱਥੇ ਤੱਕ ਖੜੀ ਆ। ਕਾਰਨ ਕੀ ਆ ਵੀ ਜਿਹੜਾ ਅਸੀਂ ਸਾਡਾ ਇੰਨਾ ਤਰੱਕੀ ਨਾ ਹੋਣ ਦਾ ਕੀ ਕਾਰਨ ਹੈ? ਸਾਡੇ ਪਿੰਡਾਂ ਦੇ ਲੋਕ ਚਾਰ ਪੰਜ ਪਾਸੇ ਪਾਟੇ ਖੜੇ ਨੇਗੇ। ਕੋਈ ਤਾਂ ਕਹਿੰਦਾ ਜੀ ਮੈਂ ਤਾਂ ਜੀ ਪੱਕਾ ਜਿਹੜਾ ਇਸ ਮੈਂ ਪੋਲੀਟੀਕਲ ਗੱਲ ਨਹੀਂ ਕਰੂੰਗਾ, ਕੋਈ ਤਾਂ ਕਹਿੰਦਾ ਮੈਂ ਆਹ ਪਾਰਟੀ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਚਾਰ ਕੁ ਪਾਰਟੀਆਂ ਮੇਨ ਨੇ, ਕੋਈ ਕਹਿੰਦਾ ਮੈਂ ਆਹ ਪਾਰਟੀ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਵੀ ਇਹ ਪਾਰਟੀ। ਕਹਿਣ ਦਾ ਭਾਵ ਵੀ ਪਾਰਟੀਆਂ ਪਿੱਛੇ ਲੜਾਈ ਹੋਈ ਜਾਂਦੀ ਹੈ, ਪਾਰਟੀਆਂ ਪਿੱਛੇ ਲੜੀ ਜਾਂਦੇ ਨੇ। ਮੈਂ ਕਹਿਣਾ ਵੀ ਲੜਨਾ ਤਾਂ ਪੰਜਾਬ ਪਿੱਛੇ ਲੜੋ, ਮੁੱਦਿਆਂ ਪਿੱਛੇ ਲੜੋ, ਚੰਗੀ ਰਣਨੀਤੀ ਲੈ ਕੇ ਆਓ। ਤੁਸੀਂ ਪਾਰਟੀਆਂ ਪਿੱਛੇ ਲੜ ਲੜ ਕਿਉਂ ਕਰੀ ਜਾਂਦੇ ਹੋ? ਤੁਸੀਂ ਮੇਰੀ ਗੱਲ ਸੁਣੋ, ਕੋਈ ਵੀ ਪੋਲੀਟੀਕਲ ਬੰਦਾ ਤੁਸੀਂ ਦੇਖ ਲਿਓ, ਪੰਜਾਬ ਦਾ ਲੀਡਰ ਸਭ ਤੋਂ ਪਹਿਲਾਂ ਕੀ ਬੋਲੂ? ਉਹਦੀ ਪਾਰਟੀ ਬਾਰੇ ਬੋਲੂ, ਪੰਜਾਬ ਬਾਰੇ ਬਾਅਦ ਚ ਬੋਲੂ, ਮੁੱਦਿਆਂ ਬਾਰੇ ਬਾਅਦ ਚ ਬੋਲੂ, ਨੀਤੀ ਬਾਰੇ ਬਾਅਦ ਚ ਬੋਲੂ, ਪਹਿਲਾਂ ਪਾਰਟੀ ਬਾਰੇ ਬੋਲੂ। ਮੈਂ ਆਪਣੇ ਵਰਕਰਾਂ ਨੂੰ ਐ ਕਰੂੰ, ਜੋ ਉਹਨਾਂ ਨੇ ਪਰਚੇ ਕਰੇ ਤਾਂ ਅਸੀਂ ਵੀ ਸਾਡੇ ਵਰਕਰਾਂ ਤੇ ਵੀ ਅਸੀਂ ਕਹਿ ਕੇ ਸਾਡੀ ਸਰਕਾਰ ਉਸੇ ਪਰਚੇ ਕਰਾਵਾਂਗੇ। ਅੱਜ ਦੀ ਮੈਂ ਇੱਕ ਬਹੁਤ ਵੱਡੇ ਲੀਡਰ ਦੀ ਸਟੇਟਮੈਂਟ ਸੁਣ ਰਿਹਾ ਸੀਗਾ, ਇੱਕ ਪਾਰਟੀ ਦਾ ਪ੍ਰਧਾਨ ਆ, ਉਹਦੀ ਸਟੇਟਮੈਂਟ ਪਤਾ ਕੀ ਸੁਣ ਰਿਹਾ ਸੀਗਾ? ਸਾਡੀ ਸਰਕਾਰ ਜਦੋਂ ਆਊਗੀ ਅਸੀਂ ਵੀ ਇਹਨਾਂ ਦੇ ਉੱਪਰ ਐਵੇਂ ਪਰਚੇ ਕਰਾਂਗੇ। ਇਹ ਪੰਜਾਬ ਦਾ ਨੀਤੀ ਹੈ, ਇਹ ਕੋਈ ਮੁੱਦਾ ਹੈ?
ਇਹ ਕੀ ਦੱਸੋ, ਇਸ ਅੱਜ ਨੌਜਵਾਨ ਸਾਡਾ ਕੋਈ ਵੀ ਪੰਜਾਬ 'ਚ ਰਹਿਣ ਨੂੰ ਤਿਆਰ ਨਹੀਂ। ਨੌਜਵਾਨ ਵਿਚਾਰੇ ਕਿਤੇ ਸੜਕਾਂ ਤੇ ਸੌਂਦੇ ਨੇਗੇ, ਜੰਗਲਾਂ ਦੇ ਵਿੱਚ ਨੌਜਵਾਨ ਸਾਡੇ ਮਰ ਰਹੇ ਨੇਗੇ। ਤੁਹਾਡੇ ਕੋਲੇ ਪਰਚੇ ਵਾਲੀ ਨੀਤੀ ਰਹਿ ਗਈ। ਦੂਜੀ ਸਭ ਤੋਂ ਵੱਡੀ ਗੱਲ, ਇੱਕ ਚੀਜ਼ ਆਪਾਂ ਹੋਰ ਦੇਖੋ, ਜਿਹੜੀ ਕਿ ਮੈਂ ਇੱਥੇ ਆ ਕੇ ਆਪਾਂ ਬਾਰ-ਬਾਰ ਲੋਕ ਸਾਡੇ ਬੋਲਦੇ ਆਏ ਨੇਗੇ, ਹਨਾ। ਇੱਥੇ ਕੋਈ ਜਿਹੜਾ ਕਿ ਇਹਨਾਂ ਦਾ ਪੋਲੀਟੀਕਲ ਲੀਡਰ ਹੈ, ਆਪਣੇ ਹਰੇਕ ਛੋਟੇ ਤੋਂ ਛੋਟੇ ਲੀਡਰ ਨਾਲ 5-7 ਗਨਮੈਨ ਹੋਣਗੇ, ਵੱਡੇ ਨਾਲ 50, ਇਦੋਂ ਵੱਡੇ ਨਾਲ 1000। ਸਾਰੀਆਂ ਜਿਹੜੀ ਕਿ ਪੁਲਿਸ ਪ੍ਰਸ਼ਾਸਨ ਆ, ਜਿਹੜੀ ਅੱਜ ਸਾਡੇ ਲਾਅ ਐਂਡ ਆਰਡਰ ਜਿਹੜਾ ਖਰਾਬ ਹੋਇਆ, ਜਿਹੜੇ ਸਾਡੇ ਅੱਜ ਪੰਜਾਬ ਦੇ ਹਾਲਾਤ ਬਣੇ ਨੇ, ਲਾਅ ਐਂਡ ਆਰਡਰ ਜਿਹੜਾ ਸਹੀ ਨਹੀਂ ਹੈਗਾ, ਉਹਦਾ ਕਾਰਨ ਪਤਾ ਕੀ ਹੈ? ਜਿਹੜੀ ਪੁਲਿਸ ਹੈ ਉਹ ਤਾਂ ਸਾਰੀ ਦੀ ਸਾਰੀ ਲੀਡਰਾਂ ਨਾਲ ਤੁਰੀ ਫਿਰਦੀ ਹੈ। ਵਿਚਾਰੇ ਥਾਣਿਆਂ ਦੇ ਵਿੱਚ ਕਿੱਥੇ ਪੁਲਿਸ ਵਾਲੇ ਜਾ ਕੇ ਕੰਮ ਕਰਨ? ਥਾਣਿਆਂ ਦੇ ਵਿੱਚ ਪੁਲਿਸ ਨਹੀਂ ਹੈਗੀ। ਉਹ ਸਾਰੀ ਉਹਨਾਂ ਦੇ ਨਾਲ ਗਨਮੈਨ ਦੇ ਵਿੱਚ ਹੀ ਜਿਹੜੇ ਵਿਚਾਰੇ ਨੌਜਵਾਨਾਂ ਮੁੰਡਿਆਂ ਨੂੰ ਉਧਰ ਨੂੰ ਲਈ ਤੁਰੇ ਫਿਰਦੇ ਨੇ। ਇਸ ਕਰਕੇ ਮੇਰਾ ਦੂਜੀ ਸਭ ਤੋਂ ਵੱਡੀ ਚੀਜ਼ ਤੁਸੀਂ ਹੋਰ ਦੇਖੋ, ਹੁਣ ਜਿਹੜਾ ਕਿ ਅਸੀਂ ਆਪਾਂ ਜਿਹੜੇ ਅੰਦੋਲਨ ਪਹਿਲਾਂ ਲੜੇ, ਮੈਂ ਖਾਸ ਕਰਕੇ ਜਿਹੜੀ ਚੀਜ਼ 'ਚ ਮੈਂ ਵਿਚ ਰਿਹਾ ਨਾ, ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਕੇ ਜਾਣਾ, ਇਹ ਨੌਜਵਾਨਾਂ ਨੂੰ ਇਹ ਗੱਲ ਵੱਲ ਬੜਾ ਧਿਆਨ ਦੇਣਾ। ਇਹ ਗੱਲ ਜਿਹੜੀ ਮੈਂ ਹੁਣ ਕਰਨ ਲੱਗਿਆ, ਜਿਹੜੀ ਗੱਲ ਨਾਲ ਮੈਂ ਵਿਚਰਾਂ, ਜਿਹੜੀ ਗੱਲ ਮੈਂ ਚੀਜ਼ ਦੇਖੀ ਆ, ਸਾਡੇ ਪੰਜਾਬ ਦੇ ਵਿੱਚ ਇੱਕ ਚੀਜ਼ ਹੋਈ ਕਿ ਕਿਸਾਨ ਜਿਹੜੇ ਲੀਡਰ ਜਾਂ ਮਜ਼ਦੂਰ ਲੀਡਰ ਨੇ ਵਿਕਾਊ ਨੇਗੇ। ਉਹਦਾ ਕਾਰਨ ਪਤਾ ਕੀ ਸੀਗਾ? ਉਹ ਗੱਲ ਕਹਿਣ ਦਾ ਪੋਲੀਟੀਕਲ ਲੀਡਰਾਂ ਦਾ, ਖਾਸ ਕਰਕੇ ਜਿਹੜੀ ਹੁਣ ਸੱਤਾ ਦੇ ਵਿੱਚ ਪਾਰਟੀ ਹੈ, ਉਹਨੇ ਕਿਸਾਨ ਲੀਡਰਾਂ ਨੂੰ ਬਹੁਤ ਪਾੜਿਆ, ਫਿਰ ਮਜ਼ਦੂਰ ਲੀਡਰਾਂ ਨੂੰ ਉਹਨੇ ਪਾੜਿਆ ਤੇ ਸਿੱਖ ਜਥੇਬੰਦੀਆਂ ਨੂੰ ਉਹਨਾਂ ਨੇ ਪਾੜਿਆ। ਇਹ ਤਿੰਨ ਚਾਰ ਜਿਹੜੀਆਂ ਜਥੇਬੰਦੀਆਂ ਨੇਗੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਾਂ ਸਿੱਖ ਜਥੇਬੰਦੀਆਂ, ਇਹਨਾਂ ਨੂੰ ਆਪਸ ਦੇ ਵਿੱਚ ਪਾੜਤਾ ਵੀ ਇਹ ਮੁੱਦਿਆਂ ਦੀ ਗੱਲ ਨਾ ਕਰਨ, ਇਹ ਨੀਤੀਆਂ ਦੀ, ਚੰਗੀ ਨੀਤੀਆਂ ਦੀ ਗੱਲ ਨਾ ਕਰਨ, ਕਹਿੰਦੇ ਵਿਕਾਊ ਨੇਗੇ। ਮੇਰਾ ਪਹਿਲਾਂ ਦਾਦਾ ਜ਼ਿਲ੍ਹੇ ਦਾ ਪ੍ਰਧਾਨ ਸੀ, ਫਿਰ ਹੋਰ ਅਹੁਦਿਆਂ ਤੇ ਰਿਹਾ, ਜਦੋਂ ਕਿ ਪੰਜਾਬ ਪੂਰੇ ਭਾਰਤ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਬਣੀ ਹੈ। ਸਾਡਾ ਪਰਿਵਾਰ ਉਦੋਂ ਦਾ ਕਿਸਾਨ ਯੂਨੀਅਨ ਨਾਲ ਜੁੜਿਆ ਹੋਇਆ। ਮੇਰੇ ਦਾਦੇ ਦਾ ਜਿਹੜਾ ਭਰਾ ਸੀਗਾ, ਉਹ ਦੂਜਾ ਸਿੱਖ ਜਥੇਬੰਦੀਆਂ ਨਾਲ ਜੁੜਿਆ ਹੋਇਆ ਸੀਗਾ। ਸਾਡੇ ਪਰਿਵਾਰ ਦੇ ਵਿੱਚ ਇਹ ਚੀਜ਼ਾਂ ਪਹਿਲਾਂ ਤੋਂ ਹੀ ਚੱਲਦੀਆਂ ਆਈਆਂ ਨੇਗੀਆਂ। ਵੀ ਕਹਿਣ ਦਾ ਭਾਵ ਵੀ ਮੈਂ ਅੱਜ ਤੱਕ ਕੋਈ ਇਹ ਨਹੀਂ ਦੇਖਿਆ ਵੀ ਜਿਹਦੇ ਤੇ ਇਹ ਕੋਈ ਇਹ ਸਾਬਤ ਕਰ ਦੇਣ ਵੀ ਆਹ ਵਿਕਾਊ ਆ, ਆਹ ਇੰਨੇ 'ਚ ਵਿਕ ਗਿਆ। ਮੈਂ ਤੁਹਾਨੂੰ ਵੀ ਸਾਰੇ ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਸਰਕਾਰਾਂ ਤੁਹਾਡੇ ਦਿਮਾਗ ਦੇ ਵਿੱਚ ਗੱਲ ਪਾਉਂਦੀਆਂ ਨੇ ਵੀ ਆਹ ਲੀਡਰ ਤੁਹਾਡਾ ਵਿਕਾਊ ਆ, ਤੁਹਾਡਾ ਲੀਡਰ ਵਿਕਾਊ ਆ। ਜਿਸ ਪ੍ਰਕਾਰ 200 ਸਾਲ ਅੰਗਰੇਜ਼ ਲੋਕ ਤੁਹਾਨੂੰ ਲੋਕਾਂ ਨੂੰ ਪਾੜ ਕੇ ਰਾਜ ਕਰਕੇ, ਇਸ ਪ੍ਰਕਾਰ ਹੁਣ ਤੁਹਾਨੂੰ ਪਾੜ ਕੇ ਰੱਖਿਆ ਹੋਇਆ ਪੋਲੀਟੀਕਲ ਲੀਡਰਾਂ ਨੇ। ਮੈਂ ਅੱਜ ਤੱਕ ਕੋਈ ਵਿਕਾਊ ਨਹੀਂ ਦੇਖਿਆ ਜਿਹੜਾ ਕਿ ਇਹ ਵਿਕਾਊ ਵਿਕਾਊ ਕਹਿਣ ਦੇ ਵਿੱਚ ਨਾ ਸਰਕਾਰਾਂ ਨੇ ਕੀ ਕੀਤਾ, ਸਾਡੇ ਸਾਰੀਆਂ ਜਿਹੜੀਆਂ ਕਿ ਅੰਦੋਲਨ ਸੀ ਉਹ ਫੇਲ ਕੀਤੇ ਇਹਨਾਂ ਨੇ। ਸਾਨੂੰ ਕੁੱਟਿਆ ਇਹਨਾਂ ਨੇ, ਮਾਰਿਆ, ਸਾਡੇ ਅੰਦੋਲਨ ਖਰਾਬ ਕੀਤੇ, ਸਾਨੂੰ ਪਾੜ ਕੇ। ਸਾਡੇ ਲੋਕਾਂ ਦੇ ਦਿਮਾਗ ਦੇ ਵਿੱਚ ਵੀ ਇਹ ਗੱਲ ਬੈਠ ਗਈ ਵੀ ਉਹ ਠੀਕ ਹੈ ਜੀ, ਉਹ ਵਿਕਾਊ ਆ ਜੀ, ਉਹ ਇਹ ਆ ਜੀ, ਉਹ ਇਹ ਆ ਜੀ, ਵੱਖ-ਵੱਖ ਅਸੀਂ ਟੈਗ ਲਾਏ। ਮੇਰਾ ਕਹਿਣ ਦਾ ਭਾਵ ਅਸਲ ਦੇ ਵਿੱਚ ਸਾਰੇ ਹੀ ਵਿਦੇਸ਼ਾਂ ਵਾਲੇ ਭਰਾਵਾਂ ਨੂੰ ਇਹੀ ਆ, ਦੇਖੋ ਤੁਸੀਂ ਜਾਂ ਤਾਂ ਪ੍ਰੋਪਰ ਤੌਰ ਤੇ ਜਿਹੜਾ ਕਹਿੰਦਾ ਵੀ ਵਿਕਾਊ ਆ ਬੰਦਾ, ਜਾਂ ਤਾਂ ਉਹਨੂੰ ਕਹੋ ਵੀ ਤੂੰ ਭਾਈ ਅੱਗੇ ਲੱਗ, ਤੂੰ ਪੰਜਾਬ ਦੇ ਮੁੱਦਿਆਂ ਦੀ ਗੱਲ ਕਰ, ਤੂੰ ਸਰਕਾਰਾਂ ਨਾਲ ਮੱਥਾ ਲਾ, ਤੂੰ ਨੀਤੀਆਂ ਦੀ ਗੱਲ ਕਰ, ਅਸੀਂ ਤੇਰੇ ਪਿੱਛੇ ਆ। ਤੂੰ ਕਹਿੰਦਾ ਵੀ ਇਹ ਵਿਕਾਊ ਹੈ, ਫਰਜ਼ ਕਰੋ ਮੈਨੂੰ ਬਾਈ ਜੀ ਕੋਈ ਕਹਿ ਰਿਹਾ ਵਿਕਾਊ ਹੈ, ਠੀਕ ਹੈ ਮੈਂ ਵਿਕਾਊ ਆ, ਤੁਸੀਂ ਮੂਹਰੇ ਜਾ ਕੇ ਗੱਲਬਾਤ ਕਰੋ, ਤੁਸੀਂ ਮੱਥਾ ਲਾਓ, ਤੁਸੀਂ ਲੜੋ ਸਿਸਟਮ ਨਾਲ। ਇਸ ਕਰਕੇ ਅਸੀਂ ਐਵੇਂ ਇਲਜ਼ਾਮ ਲਾ ਦੇਣੇ ਉਹ ਤੁਹਾਡੇ ਲਈ ਹਾਨੀਕਾਰਕ ਸਾਬਤ ਹੋ ਰਹੇ ਨੇ। ਤੁਹਾਡੇ ਪੰਜਾਬ ਲਈ ਜਿਹੜੇ ਲੜਨ ਵਾਲੇ ਬੰਦੇ ਨੇ ਉਹਨਾਂ ਉੱਪਰ ਬਲੇਮ ਲੱਗ ਰਿਹਾ। ਤੁਹਾਨੂੰ ਏਕਤਾ ਦੀ ਗੱਲ ਕਰਨੀ ਚਾਹੀਦੀ ਆ। ਇਹ ਤੁਹਾਡੇ ਉੱਤੇ ਅਹਿਮ ਜ਼ਿੰਮੇਵਾਰੀ ਆ ਕਿ ਹੁਣ ਸਿੱਖ ਜਥੇਬੰਦੀਆਂ ਦੇ ਵਿੱਚ ਵੀ ਇਹੀ ਗੱਲ ਆ, ਕੋਈ ਸਿੱਖ ਜਥੇਬੰਦੀ ਦੀ ਏਕਤਾ ਨਹੀਂ ਹੈਗੀ, ਕੋਈ ਮਜ਼ਦੂਰ ਜਥੇਬੰਦੀਆਂ ਦੀ ਏਕਤਾ ਨਹੀਂ ਹੈਗੀ, ਨੀਤੀਆਂ ਦੀ ਗੱਲ ਤਾਂ ਹੋ ਹੀ ਨਹੀਂ ਰਹੀ, ਜਿਹੜੇ ਚੰਗੇ ਮੁੱਦਿਆਂ ਦੀ ਤਾਂ ਗੱਲ ਹੋ ਹੀ ਨਹੀਂ ਰਹੀ। ਇਸ ਕਰਕੇ ਵਿਕਾਊ ਵਿਕਾਊ ਕਹਿਣਾ ਇਹ ਇਹਨਾਂ ਦੀ ਲੀਡਰਾਂ ਚਾਹੁੰਦੇ ਨੇ ਕਿ ਇਹ ਸਮਝੋ ਪਾੜਦੇ ਕਿਵੇਂ ਨੇ। ਲਓ ਤੁਹਾਨੂੰ ਮੈਂ ਛੋਟੀ ਜਿਹੀ ਗੱਲ ਦੱਸਦਾ, ਫਰਜ਼ ਕਰੋ ਇਹ ਜਥੇਬੰਦੀ ਨਾਲ ਇਕੱਲਾ ਸੰਬੰਧ ਰੱਖਦਾ, ਮੈਂ ਅੱਡ ਜਥੇਬੰਦੀ ਨਾਲ ਸੰਬੰਧ ਰੱਖਦਾ, ਬਾਈ ਜੀ ਹੋਰ ਜਥੇਬੰਦੀ ਨਾਲ ਸੰਬੰਧ ਰੱਖਦਾ। ਇੱਕ ਅਫਸਰ ਇਹਦੇ ਕੋਲੇ ਆਊਗਾ, ਉਹਨੂੰ ਗੱਲ ਕੁਝ ਹੋਰ ਆ ਕੇ ਆਖੂ, ਮੈਨੂੰ ਗੱਲ ਕੁਝ ਹੋਰ ਆ ਕੇ, ਇਹਨੂੰ ਕੁਝ ਹੋਰ ਆ ਕੇ ਆਖੂ। ਇਸ ਕਰਕੇ ਸਾਨੂੰ ਪਾੜਦੇ ਨੇਗੇ। ਤੇ ਤਾਂ ਕਰਕੇ ਮੈਂ ਬੇਨਤੀ ਕਰਦਾ, ਪੂਰੇ ਦੇਸ਼ ਦੀ ਜੇ ਆਪਾਂ ਗੱਲ ਕਰੀਏ, ਜੇ ਆਪਾਂ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ ਨਾ, ਬਹੁਤ ਵੱਡਾ ਇੱਕ ਹੱਕਾਂ ਦੀ ਲੜਾਈ ਦਿਖਾਈ ਸੀਗੀ ਕਰਕੇ। ਅੱਜ ਜਿਹੜੇ ਕਿ ਪੂਰੇ ਦੇਸ਼ਾਂ ਨੇ ਉਹ ਗੱਲ ਦੇਖੀ, ਪਰ ਉਹਨਾਂ ਨੇ ਜਿਹੜਾ ਕਿ ਉਹ ਤਾਰ-ਤਾਰ ਕਰਤਾ। ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਸਾਨੂੰ ਇਹ ਏਕਤਾ ਦੀ ਗੱਲ ਜ਼ਰੂਰ ਕਰਨੀ ਚਾਹੀਦੀ ਆ। ਕਿਸਾਨ ਜਥੇਬੰਦੀਆਂ ਦੇ ਲੋਕਾਂ ਦੀ, ਲੜਨ ਵਾਲੇ ਲੋਕਾਂ ਦੀ, ਮੁੱਦਿਆਂ ਦੀ ਲੋਕਾਂ ਦੀ ਏਕਤਾ ਹੋਣੀ ਚਾਹੀਦੀ ਆ। ਇਹ ਮੇਰੀ ਗੱਲ ਆ। ਹੋਰ ਤੁਸੀਂ ਤੁਹਾਡਾ ਕੋਈ ਸਵਾਲ ਜਵਾਬ ਮੈਨੂੰ ਦੱਸੋ।
ਜਿਵੇਂ ਵੀਰ ਜੀ ਹੁਣ ਕੋਈ ਵੀ ਲੀਡਰ ਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਆਮ ਬੇਅਦਬੀਆਂ ਹੁੰਦੀਆਂ ਕਿੰਨੀਆਂ ਅਨੇਕ ਪ੍ਰਕਾਰ ਦੀਆਂ।
ਹਾਂਜੀ,
ਕੋਈ ਵੀ ਆਪਾਂ ਕਿਸਾਨੀ ਅੰਦੋਲਨ ਚੱਲਦਾ ਤੇ ਫਲਾਣੇ ਪਿੰਡ ਬੇਅਦਬੀ ਹੋ ਗਈ, ਉਹਦੇ ਉੱਤੇ ਸਰਕਾਰ ਕੋਈ ਵੀ ਗੌਰ ਨਹੀਂ ਕਰਦੀ। ਕੀ ਗੱਲ, ਗੁਰੂ ਗ੍ਰੰਥ ਸਾਹਿਬ ਕਿਤੇ ਮਤਲਬ ਵੀ ਆਮ ਮਾੜੇ ਸਿੱਖਾਂ ਦਾ ਵਾ? ਸਾਰੇ ਹੀ ਸੋਲਿਡ ਜਿੰਨੇ ਆਪਣੇ ਪਾਵਰਫੁੱਲ ਜਿੰਨੇ ਵੀ ਲੋਕ ਬਾਹਰ ਬੈਠੇ ਨੇ, ਉਹਨਾਂ ਦਾ ਇਹੀ ਧਿਆਨ ਹੁੰਦਾ ਵੀ ਇਸ ਮੁੱਦੇ ਦੇ ਉੱਤੇ ਕੋਈ ਗੱਲ ਕੀਤੀ ਜਾਵੇ।
ਬਹੁਤ ਵਧੀਆ ਤੁਸੀਂ ਗੱਲ ਕਰੀ ਆ।
ਅੱਜ ਜਿਹੜਾ ਵੀ ਅਸੀਂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਦੌਲਤ ਹੀ ਅੱਜ ਅਸੀਂ ਇੱਥੇ ਆ, ਸੰਸਾਰ ਆ, ਵਰਲਡ ਆ, ਸਾਰਾ ਕੁਝ।
ਮੈਂ ਗੱਲ ਕੰਪਲੀਟ ਕਰਾਂ ਹੁਣ। ਤੁਸੀਂ ਇੱਕ ਚੀਜ਼ ਇਮਾਨਦਾਰੀ ਨਾਲ ਦੱਸਿਓ, ਜਿਹੜੀ ਤੁਸੀਂ ਇਹ ਸਵਾਲ ਕਰਿਆ, ਤੁਸੀਂ ਇਮਾਨਦਾਰੀ ਨਾਲ ਦੱਸਿਓ ਵੀ ਤੁਹਾਨੂੰ ਭਾਈ ਗੁਰਜੀਤ ਸਿੰਘ ਜੀ ਖਾਲਸਾ ਬਾਰੇ ਪਤਾ, ਸਮਾਣੇ ਵਾਲੇ ਟਾਵਰ ਬਾਰੇ?
ਜੀ। ਜੀ। ਨਹੀਂ ਜੀ ਬਾਈ ਜੀ, ਮੈਨੂੰ ਉਹਦਾ ਨਹੀਂ ਪਤਾ।
ਨਹੀਂ ਪਤਾ ਹੈਗਾ ਨਾ।
ਨਹੀਂ।
ਪਿਛਲੇ 8 ਮਹੀਨਿਆਂ ਦੇ ਉੱਪਰ ਇੱਕ ਬੰਦਾ ਟਾਵਰ ਦੇ ਉੱਪਰ ਇਹੀ ਸੰਘਰਸ਼ ਕਰ ਰਿਹਾ ਵੀ ਜਿਹੜੀਆਂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਹੋ ਰਹੀਆਂ ਬੇਅਦਬੀਆਂ, ਇਕੱਲੇ ਦੇਖ ਜਿਹੜਾ ਸਿੱਖ ਹੁੰਦਾ ਉਹ ਸਰਬੱਤ ਦੇ ਭਲੇ ਦੀ ਗੱਲ ਕਰਦਾ।
ਜੀ ਜੀ। ਜੀ। ਜੀ, ਬਿਲਕੁਲ ਜੀ, ਬਿਲਕੁਲ।
ਉਹਨੇ ਕੁਰਾਨ ਸਾਹਿਬ ਦੀ ਵੀ ਨਾਲ ਗੱਲ ਕਰੀ ਆ, ਗੀਤਾ ਦੀ ਵੀ ਗੱਲ ਕਰੀ ਆ, ਉਹਨੇ ਸਾਰੇ ਧਾਰਮਿਕ ਗ੍ਰੰਥਾਂ ਦੀ ਬਰਾਬਰ ਦੀ ਗੱਲ ਕਰੀ ਆ ਵੀ ਜਿਹੜੀਆਂ ਇਹਨਾਂ ਦੇ ਬੇਅਦਬੀ ਹੁੰਦੇ ਨੇ ਇਹਨਾਂ ਲਈ ਸਖਤ ਕਾਨੂੰਨ ਬਣਨਾ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਨਾਲੇ ਸਾਰੇ।
ਕੀ ਹੋਇਆ, ਸੁਣਨ ਵਾਲੀ ਗੱਲ ਆ, ਧਿਆਨ ਨਾਲ ਮੇਰੀ ਧਿਆਨ ਨਾਲ ਗੱਲ ਸੁਣੋ।
ਹਾਂਜੀ
ਕੀ ਹੋਇਆ, ਜਦੋਂ 8 ਮਹੀਨਿਆਂ ਤੋਂ ਬੰਦਾ ਇੱਕ ਟਾਵਰ ਦੇ ਉੱਪਰ, 400 ਉੱਪਰ ਉੱਚਾ ਟਾਵਰ ਹੈ, ਉਹਦੇ ਉੱਪਰ ਹੀ ਬੈਠਾ ਉਹ ਬੰਦਾ ਸਮਾਂ ਲੰਘਾ ਰਿਹਾ।
ਹਾਂਜੀ। ਜੀ।
ਇਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਇੱਕ ਡਰਾਮਾ ਕਰਿਆ, ਵਿਧਾਨ ਸਭਾ ਸੈਸ਼ਨ ਬੁਲਾਇਆ, 2 ਦਿਨਾਂ ਦਾ ਵਿਧਾਨ ਸਭਾ ਸੈਸ਼ਨ ਚੱਲਿਆ।
ਬਿਲਕੁਲ ਜੀ।
2 ਦਿਨਾਂ ਦਾ ਪਿਛਲੇ ਦਿਨੀ, ਪਿਛਲੇ ਥੋੜੇ ਦਿਨਾਂ ਦੀ ਗੱਲ ਹੈ, ਜਦੋਂ ਵਿਧਾਨ ਸਭਾ ਸੈਸ਼ਨ ਚੱਲਿਆ, ਵਿਧਾਨ ਸਭਾ ਸੈਸ਼ਨ ਤੇ ਕਰੋੜਾਂ ਰੁਪਏ ਖਰਚ ਕਰਦੇ ਨੇ ਇੱਕ ਦਿਨ ਦਾ ਜਦੋਂ ਇਹ ਚੱਲਦਾ।
ਠੀਕ ਹੈ ਜੀ। ਜੀ ਜੀ ਜੀ।
ਉਹਦੇ ਵਿੱਚ ਕੀ ਕਰਿਆ, ਦੇਖੋ ਜੀ, ਅਸੀਂ ਕਾਨੂੰਨ ਬਣਾਉਣਾ, ਕਾਨੂੰਨ ਲਿਆਂਦਾ, ਕਾਨੂੰਨ ਲਿਆਂਦਾ, ਮਤਾ ਲਿਆਂਦਾ, ਪਰ ਉਹ ਕੀ ਕਰਿਆ, ਕਹਿੰਦੇ 8 ਮਹੀਨਿਆਂ ਦੀ ਜਿਹੜੀ ਕਿ ਆਪਣਾ ਕਮੇਟੀ ਨੂੰ ਰਿਪੋਰਟ ਸੌਂਪਤੀ, 8 ਮਹੀਨਿਆਂ ਬਾਅਦ ਅਸੀਂ ਇਹ ਜਿਹੜਾ ਕਾਨੂੰਨ ਲਾਗੂ ਕਰਾਂਗੇ।
ਜੀ ਜੀ।
ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਜੇਕਰ ਮਤਾ ਲੈ ਕੇ ਆਂਦਾ, ਕਾਨੂੰਨ ਲੈ ਕੇ ਆਂਦਾ, ਤੁਸੀਂ ਪਾਸ ਉਹਨੂੰ ਹੁਣੀ ਕਰ ਦਿਓ।
ਜੀ ਬਿਲਕੁਲ।
ਤੁਸੀਂ ਉਹਨੂੰ ਠੰਡੇ ਬਸਤੇ 'ਚ ਕਿਉਂ ਪਾਉਂਦੇ ਹੋ?
ਬਿਲਕੁਲ।
ਪਹਿਲਾਂ ਕਿੰਨੇ ਕਾਨੂੰਨ ਜਿਹੜੇ ਮਤੇ ਆਪਾਂ ਲੈ ਕੇ ਆਉਣਾ, ਉਹ ਕਿਹੜਾ ਆਪਾਂ ਉਹਦੇ ਤੇ ਉਹਦੀ ਪਾਸ ਨਹੀਂ ਕਰਦੇ?
ਬਿਲਕੁਲ ਜੀ।
ਹੁਣ ਜਿਹੜੀ ਇਹ ਵਿਧਾਨ ਸਭਾ, ਜਿਹੜੀ ਕਿ ਮੈਂ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਲੋਕਾਂ ਨੂੰ ਕਿ ਇਹਦੇ ਵਿੱਚ ਸਾਡੇ ਪੰਜਾਬ ਦੇ ਮੁੱਦਿਆਂ ਦੀ ਗੱਲ ਨਹੀਂ ਹੁੰਦੀ।
ਹਾਂਜੀ।
ਇੱਕ ਤਾਂ ਦੇਖੋ ਜਿਹੜਾ ਸਾਡਾ ਧਾਰਮਿਕ ਮੁੱਦਾ, ਸਾਡਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ।
ਬਿਲਕੁਲ। ਬਸ ਬਸ।
ਦੇਖੋ ਸਿੱਖਾਂ ਦਾ ਗੁਰੂ ਹੈ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਗੁਰੂ ਅੰਗਦ ਦੇਵ ਨੂੰ ਗੁਰਤਾ ਗੱਦੀ ਦਿੱਤੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਗੁਰਤਾ ਗੱਦੀ ਦਿੱਤੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ।
ਹਾਂਜੀ। ਬਿਲਕੁਲ ਜੀ।
ਇਹ ਸਿੱਖਾਂ ਦਾ ਗੁਰੂ ਹੈ, ਸਿੱਖਾਂ ਦੀ ਜਿਹੜੀ ਅਗਵਾਈ ਕਰ ਰਿਹਾ ਹੈ। ਜੇਕਰ ਇਹੀ ਸੇਫ ਨਹੀਂ ਹੈਗਾ ਤਾਂ ਸਾਡਾ ਜਿਉਣ ਦਾ ਵੀ ਕੀ ਫਾਇਦਾ?
ਬਿਲਕੁਲ ਜੀ, ਬਿਲਕੁਲ।
ਦੇਖੋ ਇਹ ਮਨੁੱਖਤਾ ਦੀ ਸਾਂਝੀ ਭਾਈਵਾਲਤਾ ਦੀ ਗੱਲ ਕਰਦਾ। ਇਹ ਤਾਂ ਸਿਰਫ ਔਰ ਸਿਰਫ ਵੋਟਾਂ ਲਈ ਇਹਨਾਂ ਨੇ ਪੱਗਾਂ ਬੰਨੀਆਂ ਨੇ, ਹੋਰ ਕੁਝ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਮੈਂ ਕੋਈ ਗੱਲ ਕਰਦਾ ਹੁੰਦਾ, ਮੈਨੂੰ ਕਈ ਬੰਦੇ ਕਹਿ ਦਿੰਦੇ ਨੇਗੇ ਵੀ ਦਾੜੀ ਕੇਸ ਰੱਖ। ਮੈਂ ਕਿਹਾ ਦਾੜੀ ਵੀ ਰੱਖਣੀ ਆ, ਕੇਸ ਵੀ ਰੱਖਣੇ ਆ ਤੇ ਪੱਗ ਵੀ ਬੰਨਣੀ ਆ, ਗੁਰੂ ਸਾਹਿਬ ਕਿਰਪਾ ਕਰਕੇ ਕਰੇ ਅੰਮ੍ਰਿਤ ਵੀ ਛਕਾਂਗੇ, ਪਰ ਸਭ ਤੋਂ ਵੱਡਾ ਜਿਹੜਾ ਕੰਮ ਆ ਉਹ ਆਤਮਾ ਤੇ ਕੰਮ ਕਰਨਾ ਬੜਾ ਜ਼ਰੂਰੀ ਆ।
ਜੀ। ਬਿਲਕੁਲ।
ਮੈਂ ਤੁਹਾਡੇ ਕੋਲ ਇੱਕ ਗੱਲ ਖੜਾ ਕਰਕੇ ਕਹਿ ਕੇ ਜਾਣਾ। ਇੱਕ ਨਾ ਸੰਤ ਮਸਕੀਨ ਜੀ ਨੇ ਇੱਕ ਕਥਾ ਸੁਣੀ ਸੀਗੀ ਮੈਂ।
ਜੀ।
ਉਹ ਕਹਿੰਦਾ ਵੀ ਚੋਰ ਬਣਨ ਨੂੰ ਹਰ ਇੱਕ ਦਾ ਜੀ ਕਰਦਾ, ਪਰ ਕਹਿੰਦਾ ਦਾਅ ਨਹੀਂ ਲੱਗਿਆ ਹੁੰਦਾ।
ਬਿਲਕੁਲ।
ਬਦਮਾਸ਼ ਬਣਨ ਨੂੰ ਹਰ ਇੱਕ ਦਾ ਜੀ ਕਰਦਾ, ਪਰ ਕਹਿੰਦਾ ਦਾਅ ਨਹੀਂ ਲੱਗਿਆ ਹੁੰਦਾ।
ਜੀ।
ਆਪਾਂ ਕਹਿੰਦੇ ਵੀ ਉਹ ਲੀਡਰ ਵਿਕਾਊ ਆ, ਉਹ ਲੀਡਰ ਵਿਕਾਊ ਆ।
ਬਿਲਕੁਲ।
ਲੀਡਰ ਬਣਨ ਨੂੰ ਹਰ ਇੱਕ ਦਾ ਜੀ ਕਰਦਾ, ਪਰ ਉਹਦਾ ਦਾਅ ਨਹੀਂ ਲੱਗਿਆ ਹੁੰਦਾ।
ਜੀ।
ਤੁਹਾਡੇ ਵਿੱਚ ਜਿਹੜਾ ਤੁਹਾਡਾ ਨਿਮਾਣਾ ਜਿਹਾ ਭਰਾ ਖੜਾ, ਛੋਟਾ ਜਿਹਾ ਬੰਦਾ ਖੜਾ, ਇੱਕ ਆਮ ਕਿਸਾਨ ਦਾ ਪੁੱਤ ਖੜਾ, ਇਹਦੇ ਘਰੋਂ ਕਰੋੜਾਂ ਰੁਪਈਆ ਆਇਆ ਜਿਹੜਾ ਕਿ ਆ ਏਜੰਟ ਮਾਫੀਆ ਨੂੰ ਲਾਇਆ ਸੀ, ਜਿਹੜਾ ਮੈਂ ਮੱਥਾ ਲਾਇਆ ਹੋਇਆ, ਮੈਂ ਕਰੋੜਾਂ ਰੁਪਈਆ ਆਇਆ ਉਹਨਾਂ ਦੇ ਟੇਚੀਆਂ ਟੇਚੀਆਂ ਵਾਪਸ ਮੋੜੀਆਂ ਨੇ।
ਹਾਂ। ਜੀ। ਜੀ। ਬਿਲਕੁਲ।
ਕਹਿਣ ਦਾ ਭਾਵ ਜੇ ਮੈਂ ਉਹ ਦਾਅ ਲਾਉਣਾ ਹੁੰਦਾ ਲਾ ਸਕਦਾ।
ਬਿਲਕੁਲ।
ਅੱਜ ਤੁਹਾਡੀ ਸੱਥ ਦੇ ਵਿੱਚ ਖੜਾ ਹੋ ਕੇ ਕਹਿਣਾ ਵੀ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿਣਾ, ਕੋਈ 5 ਰੁਪਏ ਸਾਬਤ ਕਰ ਦਿਓ, ਮੂੰਹ ਕਾਲਾ ਕਰ ਦਿਓ।
ਜੀ ਜੀ। ਨਹੀਂ ਨਹੀਂ, ਬਿਲਕੁਲ।
ਅਗਲੀ ਗੱਲ ਲੀਡਰ ਦੀ ਆ ਗਈ।
ਹਾਂ।
ਸਾਰੀਆਂ ਪਾਰਟੀਆਂ ਦੀ ਅਪਰੋਚ ਆ ਵੀ ਸਾਡੇ ਵੱਲ ਆ ਕੇ ਚੋਣ ਲੜ ਲਾ, ਸਾਡੇ ਵੱਲ ਚੋਣ ਆ ਕੇ ਲੜ ਲਾ।
ਜੀ ਜੀ, ਬਿਲਕੁਲ।
ਕਈ ਨਾ ਇੱਥੇ ਕਿਸੇ ਨੇ ਚੱਕ ਕੇ ਪੋਸਟ ਪਾਤੀ ਕਿ ਭਾਨਾ ਸਿੱਧੂ ਤੇ ਹੁਣ ਚੋਣ ਲੜੂਗਾ।
ਹਾਂਜੀ।
ਥੱਲੇ ਕਮੈਂਟ ਪਤਾ ਕਿਹਨੇ ਕਰੇ? ਜਿਹੜੇ ਕਿ ਪਾਰਟੀ ਦੇ ਚਮਚੇ ਨੇ ਕਮੈਂਟ ਕਰੇ ਓਕੇ, ਉਹੀ ਉਹ ਸੀਐਮ ਨਾਲ ਜੋੜ ਕੇ ਪਾਤੀ ਕਿ ਭਾਨਾ ਉਹਦੇ ਨਾਲ ਜਿਹੜਾ ਚੋਣ ਲੜੂਗਾ।
ਬਿਲਕੁਲ। ਜੀ।
ਥੱਲੇ ਕਮੈਂਟ ਪਤਾ ਕੀ ਕਰੇ ਸਾਡੇ ਬੰਦਿਆਂ ਨੇ? ਦੇਖੋ ਜੀ ਇਹ ਤਾਂ ਜੀ ਇਹ ਕੀ ਕਰ ਲੂਗਾ ਜੀ, ਇਹ ਕੀ ਕਰ ਲੂਗਾ ਜੀ। ਪਹਿਲੀ ਗੱਲ ਤਾਂ ਮੈਂ ਇਹ ਚੀਜ਼ ਪੁੱਛਣਾ ਚਾਹਣਾ ਵੀ ਉਹੀ ਜਿਹੜੇ ਤੁਸੀਂ ਪਾਰਟੀਆਂ ਪਿੱਛੇ ਲੜੀ ਨਾ, ਉਹ ਤਾਂ ਮੈਨੂੰ ਟਿਕਟਾਂ ਦੇਣ ਨੂੰ ਤਿਆਰ ਨਹੀਂ ਆ।
ਬਿਲਕੁਲ।
ਉਹਨੂੰ ਜਾ ਕੇ ਪੁੱਛ ਤਾਂ ਲਓ, ਉਹਨੂੰ ਜਾ ਕੇ ਪੁੱਛ ਤਾਂ ਲਓ ਵੀ 2014 ਦੇ ਵਿੱਚ ਕਿਹਨੇ ਕੀ ਕੀ ਕੀਤਾ।
ਬਿਲਕੁਲ।
ਇਹ ਤਾਂ ਹੁਣ ਮੈਨੂੰ ਸਾਰੇ ਫੋਨ ਕਰਦੇ ਨੇਗੇ।
ਜੀ।
ਮੈਂ ਤੁਹਾਡੇ ਕਰਕੇ ਇਹ ਗੱਲ ਕਹਿ ਰਿਹਾ ਵੀ ਜੇ ਚੋਣ ਲੜੀ ਤਾਂ ਆਜ਼ਾਦ ਚੋਣ ਲੜਾਂਗੇ।
ਬਿਲਕੁਲ।
ਵੈਸੇ ਮੇਰਾ ਕੋਈ ਇਰਾਦਾ ਨਹੀਂ, ਉਹ ਲਿਖ ਕੇ ਕਿਸੇ ਨੇ ਪਾਤੀ।
ਹਾਂਜੀ।
ਦੂਜੀ ਗੱਲ ਇੱਕ ਚੀਜ਼ ਹੋਰ ਦੱਸੋ, ਮੈਂ 2015-16 ਤੋਂ ਲੈ ਕੇ ਲਗਾਤਾਰ ਚੱਲਿਆ ਹੋਇਆ।
ਹਾਂਜੀ।
ਜਿਹੜਾ ਕੋਈ ਵੀ ਲੀਡਰ ਹੈ, ਲੀਡਰ ਸਿਰਫ ਵੋਟਾਂ ਲੈਣ ਲਈ ਬਣਦਾ। ਅੱਜ ਜਿੰਨੇ ਵੀ ਬੰਦੇ ਨੇਗੇ, ਇਹਨਾਂ ਨੇ ਵੋਟਾਂ ਤੋਂ ਪਹਿਲਾਂ, ਜਿੱਤਣ ਤੋਂ ਪਹਿਲਾਂ ਇੱਕ ਵੀ ਸੰਘਰਸ਼ ਦਿਖਾ ਦਿਓ ਕੀਤਾ।
ਬਿਲਕੁਲ ਜੀ। ਨਾ ਜੀ ਨਾ, ਕੋਈ ਨਹੀਂ।
ਮੇਰੇ ਤੇ 9 ਪਰਚੇ 1 ਲੱਖ 1 ਲੱਖ ਪਾਏ ਹੋਏ ਨੇਗੇ, ਮੇਰੇ ਭੈਣਾਂ ਤੱਕ ਪਾਏ ਹੋਏ ਨੇਗੇ।
ਹਾਂਜੀ।
ਕਾਹਦੇ ਕਰਕੇ? ਮੈਂ ਤੁਹਾਡੇ ਕੋਲੇ ਇੱਥੇ ਆਇਆ ਪਰਸੋਂ ਦਾ, ਮੇਰਾ ਬੰਦਾ ਚੱਕ ਕੇ ਅੰਦਰ ਜੇਲ੍ਹ ਸਿੱਟਤਾ।
ਮੇਰਾ ਬੰਦਾ ਅੰਦਰ ਚੱਕ ਕੇ ਜੇਲ੍ਹ ਸਿੱਟਤਾ, ਕੀ ਕਰਨ ਗਿਆ ਸੀ ਮੇਰਾ ਬੰਦਾ? ਇੱਕ ਧੀ ਦੇ ਪੈਸੇ ਦਬਾਉਣ ਲਈ ਗਿਆ ਸੀ।
ਬਿਲਕੁਲ, ਵੇਖੀ ਮੈਂ ਵੀਡੀਓ ਭਾਜੀ।
ਮੇਰਾ ਬੰਦਾ ਜਾ ਕੇ ਅੰਦਰ ਸਿੱਟਤਾ। ਕਹਿਣ ਦਾ ਭਾਵ ਜਿਹੜੇ ਉਹ ਲੋਕ ਚਮਚਾਗਿਰੀ ਵਾਲੇ ਕਮੈਂਟ ਕਰਦੇ ਨੇ ਜਾਂ ਉਹ ਜੇ ਗੱਲਾਂ ਕਰਦੇ ਨੇ, ਉਹਨਾਂ ਨੂੰ ਥੋੜ੍ਹੀ ਮੋਟੀ ਸ਼ਰਮ ਇਹ ਹੋਣੀ ਚਾਹੀਦੀ ਆ ਵੀ ਜਿਹਦੇ ਕਰਕੇ ਤੁਸੀਂ ਮੇਰੇ ਨਾਲ ਲੜ ਰਹੇ ਹੋ, ਉਹ ਤਾਂ ਤੁਹਾਡੇ ਮੈਨੂੰ ਬਾਪੂ ਮੰਨਦੇ ਨੇਗੇ, ਉਹ ਤਾਂ ਤੁਹਾਨੂੰ ਮੈਨੂੰ ਐ ਕਹਿੰਦੇ ਨੇਗੇ, ਤੁਸੀਂ ਉਹਨਾਂ ਖਾਤਰ ਲੜ ਰਹੇ ਹੋ, ਮੈਂ ਤੁਹਾਡੇ ਖਾਤਰ ਲੜ ਰਿਹਾ। ਮੈਂ ਕਹਿਣਾ ਵੀ ਸਾਡੀ ਤੁਹਾਡੀ ਏਕਤਾ ਹੋਣੀ ਚਾਹੀਦੀ ਆ। ਮੇਰੀ ਸੋਚ ਕੀ ਹੈ ਤੇ ਤੁਹਾਡੀ ਸੋਚ ਕਿੱਥੇ ਖੜੀ ਆ।
ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇਗੀਆਂ ਵੀ ਜਿਹੜੀਆਂ ਹੁਣ ਦੂਜੀ ਗੱਲ ਜਿਹੜੀ ਆਪਾਂ ਉੱਥੇ ਗੱਲ ਉਹਨੂੰ ਰੈਗੂਲਰ ਸ਼ੁਰੂ ਕਰਾਂ ਵਿਧਾਨ ਸਭਾ ਵਾਲੀ, ਮੈਂ ਕਹਿਣਾ ਵੀ ਸਾਡੀ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਲੈ ਕੇ, ਇਹ ਮਤਾ ਲੈ ਕੇ ਆਓ ਕਿ ਨੌਜਵਾਨਾਂ ਦੀ ਜਿਹੜੀ ਹੋ ਰਹੀ ਲੁੱਟ ਖਸੁੱਟ, ਜਿਹੜਾ ਵੀ ਏਜੰਟ ਲੁੱਟਦਾ ਉਹਦੀ ਸਾਰੀ ਪ੍ਰਾਪਰਟੀ ਅਟੈਚ, ਉਹਨੂੰ ਘੱਟੋ ਘੱਟ 10-15 ਸਾਲ ਦੀ ਸਜ਼ਾ ਹੋਵੇ, ਸਖਤ ਕਾਨੂੰਨ ਬਣਾਓ। 90% ਏਜੰਟਾਂ ਉੱਪਰ ਪਰਚੇ ਹੀ ਤੁਸੀਂ ਦਰਜ ਨਹੀਂ ਕੀਤੇ। ਸਾਰੀਆਂ ਉਹ ਕੀ ਕਰਦੇ ਨੇ ਲੋਕ ਚੱਕ ਕੇ ਮੇਰੇ ਕੋਲ ਆਉਂਦੇ ਨੇ, ਦਰਖਾਸਤਾਂ ਚੱਕ ਕੇ ਲੈ ਕੇ ਆਉਂਦੇ ਨੇ, ਗਾਂਹ ਪਰਚੇ ਨਹੀਂ ਦਰਜ ਕੀਤਾ ਹੁੰਦਾ। ਇਹ ਸਾਰਾ ਜਿਹੜਾ ਕੰਮ ਹੋ ਰਿਹਾ, ਅਸੀਂ ਕਹਿੰਦੇ ਵੀ ਇਹ ਨੀਤੀਆਂ ਤੇ ਇਹ ਮੁੱਦਿਆਂ ਦੀ ਗੱਲ ਕੀਤੀ ਜਾਵੇ। ਸਭ ਤੋਂ ਵੱਡੀ ਗੱਲ ਜਿਹੜੀ ਹੁਣ ਇਸ ਸਮੇਂ ਪੰਜਾਬ ਦੀ ਕੀ ਆ, ਜਿਹੜੀ ਕਿ ਸਾਨੂੰ ਬਚਾਉਣ ਦੀ ਜ਼ਰੂਰਤ ਆ। ਪੰਜਾਬ ਕੋਲੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਦੇਖੋ ਸਾਡਾ ਗੁਰੂ ਹੋਏ ਨੇਗੇ। ਨਨਕਾਣਾ ਸਾਹਿਬ ਦੇ ਵਿੱਚ, ਅੱਜ ਪਾਕਿਸਤਾਨ ਚਲਿਆ ਗਿਆ, ਨਨਕਾਣਾ ਸਾਹਿਬ ਦੀ ਧਰਤੀ ਉਹਨਾਂ ਨੇ ਜਨਮ ਲਿਆ। ਸਤਿਗੁਰ ਨਾਨਕ ਪ੍ਰਗਟ ਹੋਇਆ, ਮਿੱਟੀ ਧੁੰਦ ਜੱਗ ਚਾਨਣ ਹੋਇਆ। ਬੜੇ ਹਨੇਰੇ ਦੇ ਵਿੱਚ, ਜਦੋਂ ਘੁੱਪ ਹਨੇਰਾ ਸੀ, ਜਦੋਂ ਗੁਰੂ ਸਾਹਿਬ ਨੇ ਪ੍ਰਕਾਸ਼ ਹੋ ਕੇ ਉਹ ਮਨੁੱਖਤਾ ਨੂੰ ਤਾਰਨ ਦਾ ਜਿਹੜਾ ਕਿ ਬੀੜਾ ਚੁੱਕਿਆ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਇੱਕ ਗੱਲ ਕਹੀ, ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਡੀਆਂ ਸਰਕਾਰਾਂ, ਸਾਡੇ ਲੋਕਾਂ ਦਾ ਵੀ ਕਸੂਰ ਆ, ਪਰ ਸਰਕਾਰਾਂ ਤਿੰਨੇ ਚੀਜ਼ਾਂ ਦੀਆਂ ਵੈਰੀ ਹੋ ਗਈਆਂ, ਪਾਣੀ ਦੀ, ਹਵਾ ਦੀ ਤੇ ਮਿੱਟੀ ਦੀ। ਸਮਝਣ ਵਾਲੀ ਗੱਲ ਹੈ, ਜੇਕਰ ਸਾਡੇ ਕੋਲੇ ਚੰਗਾ ਪਾਣੀ ਪੀਣ ਵਾਲਾ ਹੀ ਨਹੀਂ ਰਿਹਾ, ਰਿਹਾ ਨਹੀਂਗਾ, ਤੁਸੀਂ ਇਹ ਪਾਣੀ, ਪੰਜਾਬ ਦਾ ਪਾਣੀ ਪੀਣ ਯੋਗ ਨਹੀਂ ਰਿਹਾ।
ਸਾਡੇ ਖੁਦ ਪਿੰਡ ਦਾ ਨਹੀਂ।
ਜਦੋਂ ਤੁਸੀਂ ਪੂਰੇ ਸਟੇਟਾਂ ਦੇ ਵਿੱਚ, ਭਾਰਤ ਦੇ ਵਿੱਚ ਪੰਜਾਬ ਦਾ ਪਾਣੀ ਦੀ ਤੁਲਨਾ ਘਿਓ ਨਾਲ ਕੀਤੀ ਜਾਂਦੀ ਸੀਗੀ। ਅੱਜ ਵੀ ਜਿਹੜਾ ਇਹ ਪਾਣੀ ਹੈ ਨਾ, ਦੇਸਾਂ ਦਾ ਪਾਣੀ ਹੈ, ਸਮੁੰਦਰੀ ਪਾਣੀ ਹੈ, ਖਾਰਾ ਹੈ, ਇਹ ਪਾਣੀ ਨਹੀਂ ਪੀ ਸਕਦੇ। ਪੰਜਾਬ ਦਾ ਪਾਣੀ ਟੋਭਿਆਂ ਦੇ ਵਿੱਚੋਂ ਪੀਤਾ ਜਾ ਸਕਦਾ ਸੀ। ਸਮਝਣ ਵਾਲੀ ਗੱਲ ਆ ਨੌਜਵਾਨਾਂ, ਜਿਹੜੀ ਸੁਣਨ ਵਾਲੀ ਗੱਲ ਹੈ। ਅੱਜ ਹਰ ਇੱਕ ਘਰ ਦੇ ਵਿੱਚ ਫਿਲਟਰ ਹੈ, ਕੈਮੀਕਲ ਪਾ ਕੇ ਪੰਜਾਬ ਦਾ ਪਾਣੀ ਪਲੀਤ ਕੀਤਾ ਜਾ ਰਿਹਾ, ਜਿਹਦੇ ਉੱਪਰ ਕੋਈ ਵੀ ਪੰਜਾਬ ਦਾ ਪੋਲੀਟੀਕਲ ਲੀਡਰ ਗੱਲ ਕਰਨ ਨੂੰ ਤਿਆਰ ਨਹੀਂ।
ਜੀ ਜੀ
ਪਾਣੀ ਐਡੀ ਕੁ ਵੱਡੀ ਸਾਡੀ ਜਿਹੜੀ ਸਰਮੌਰ ਚੀਜ਼ ਹੈ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ। ਜੇਕਰ ਪਿਤਾ ਹੀ ਨਹੀਂ ਸਾਡਾ ਬਚੂਗਾ ਤਾਂ ਸਾਡਾ ਜਿਉਣਾ ਕੀ ਹੈ? ਸਾਡਾ ਪਿਤਾ ਹੀ ਨਹੀਂ ਬਚੂਗਾ। ਇਸ ਕਰਕੇ ਜਿਹੜਾ ਸਾਡਾ ਪਿਤਾ ਹੈ, ਉਹਨੂੰ ਸਾਰਾ ਵਿੱਚ ਕੀ ਕਰ ਰਹੇ ਨੇਗੇ? ਹੁਣ ਵੱਡੀਆਂ ਵੱਡੀਆਂ ਫੈਕਟਰੀਆਂ ਨੇਗੀਆਂ, ਫੈਕਟਰੀਆਂ ਕੀ ਕਰਦੇ ਨੇ? ਧਰਤੀ ਚੋਂ ਪਾਣੀ ਕੱਢ ਰਹੀਆਂ ਨੇ, ਕੈਮੀਕਲ ਘੋਲ ਰਹੀਆਂ ਨੇ। ਕੈਮੀਕਲ ਘੋਲ ਕੇ ਉਹ ਜਿਹੜਾ ਪਾਣੀ ਆ ਪੂਰਾ ਇੱਕ ਨਦੀ, ਇੱਕ ਕਹਿ ਦਈਏ ਨਾਲਾ ਕਹਿ ਦਈਏ, ਇੱਕ ਛੋਟਾ ਜਿਹਾ ਸੂਆ, ਵੱਡਾ ਸੂਆ ਕਹਿ ਦਈਏ, ਉਹ ਸੂਆ ਜਾ ਕੇ ਦਰਿਆ ਦੇ ਵਿੱਚ ਪਾਣੀ ਪੈ ਰਿਹਾ, ਉਹਨੂੰ ਜਾ ਕੇ ਉਹਦੇ ਵਿੱਚ ਕੈਮੀਕਲ ਘੁਲ ਰਿਹਾ। ਉਹ ਦਰਿਆ ਦਾ ਪਾਣੀ ਅੱਗੇ ਸਾਡੇ ਲੋਕ ਪੀ ਰਹੇ ਨੇ, ਉਹ ਕੈਂਸਰ ਦਾ ਮਰ ਰਹੇ ਨੇ। ਇਹ ਤਾਂ ਗੱਲ ਹੋ ਗਈ ਪਾਣੀ ਦੀ। ਦੂਜੀ ਗੱਲ ਹੋ ਗਈ ਧਰਤੀ ਦੀ।
ਧਰਤੀ ਸਾਡੀ ਕੀ ਆ? ਮਾਂ ਹੈ। ਧਰਤੀ ਉੱਪਰ ਦੇਖ ਲਓ ਕਿੰਨੀਆਂ ਜ਼ਹਿਰਾਂ ਵਿਛਾਤੀਆਂ ਇਹਨਾਂ ਨੇ, ਕਿੱਡੇ ਕਿੱਡੇ ਕੰਕਰੀਟ ਦੇ ਵੱਡੇ ਵੱਡੇ ਇਹਨਾਂ ਨੇ ਦੀਵਾਰਾਂ ਖੜੀਆਂ ਕਰੀ ਜਾਂਦੇ ਨੇ, ਪਤਾ ਨਹੀਂ ਕੀ ਨਹੀਂ ਕਰੀ ਜਾਂਦੇ, ਕੀ ਨਹੀਂ ਕਰੀ ਜਾਂਦੇ, ਧਰਤੀ ਨੂੰ ਦੂਸ਼ਿਤ ਕਰੀ ਜਾਂਦੇ ਨੇ।
ਬਿਲਕੁਲ ਜੀ। ਜੀ ਜੀ, ਸਹੀ ਗੱਲ।
ਸਾਡੀ ਜਿਹੜੀ ਹਵਾ ਹੈ, ਸਾਨੂੰ 1 ਸਕਿੰਟ ਬਾਅਦ, 2 ਸਕਿੰਟਾਂ ਬਾਅਦ ਸਾਹ ਦੀ ਜ਼ਰੂਰਤ ਹੈ।
ਬਿਲਕੁਲ
ਸਾਡੀ ਹਵਾ ਦੇ ਵਿੱਚ ਦੇਖ ਲਓ ਕਿੰਨੀਆਂ ਜ਼ਹਿਰਾਂ ਫੈਕਟਰੀਆਂ ਨੇ ਕੀ ਕੁਛ ਘੋਲਤੀਆਂ।
ਬਿਲਕੁਲ
ਕਹਿਣ ਦਾ ਭਾਵ ਵੀ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇਗੇ, ਜਿਹੜੀਆਂ ਸਰਕਾਰਾਂ ਸਾਡੀਆਂ ਗੱਲਾਂ ਕਰਦੀਆਂ ਨੇਗੀਆਂ, ਕਾਰਪੋਰੇਟ ਘਰਾਣੇ ਮਾਲ ਤਾਂ ਤਿਆਰ ਕਰਕੇ ਪੰਜਾਬ ਤੋਂ ਲੈ ਕੇ ਜਾ ਰਹੇ ਨੇ, ਪੈਸਾ ਬਾਹਰ ਕਮਾ ਰਹੇ ਨੇਗੇ।
ਜੀ। ਬਿਲਕੁਲ
ਵੱਡੇ ਕਾਰਪੋਰੇਟ ਘਰਾਣੇ ਦੀਆਂ ਸਰਕਾਰਾਂ ਨੇਗੀਆਂ। ਮੈਂ ਇੱਕ ਗੱਲ ਕਹਿਣਾ ਹੁੰਦਾ ਵੀ ਜਿਹੜੇ ਸਾਡੇ ਲੀਡਰ ਨੇ, ਜੇ ਕਹਿੰਦੇ ਸੀ ਭਗਤ ਸਿੰਘ ਦੀ ਸੋਚ ਤੇ ਚੱਲਣ ਵਾਲੇ ਆ, ਭਗਤ ਸਿੰਘ ਨੇ ਇੱਕ ਗੱਲ ਕਹੀ ਸੀਗੀ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ।
ਜੀ।
ਵੀ ਸਾਡੇ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤ ਜਿਹੜੇ ਤੁਸੀਂ ਖੜੇ ਹੋ, ਵੀ ਇਹ ਰੱਜ ਕੇ ਰੋਟੀ ਖਾਣ, ਇਹਨਾਂ ਉੱਪਰ ਕਾਰਪੋਰੇਟ ਘਰਾਣੇ ਨਾ ਕਾਬਜ ਹੋਣ, ਜਿਹੜੇ ਕਿ ਅੱਜ ਕਾਰਪੋਰੇਟ ਘਰਾਣੇ ਸਾਡੇ ਪੰਜਾਬ ਦੇ ਉੱਪਰ ਕਾਬਜ ਹੋ ਚੁੱਕੇ ਨੇਗੇ।
ਜੀ ਜੀ। ਬਿਲਕੁਲ ਜੀ।
ਇਸ ਕਰਕੇ ਉਹਨੇ ਕਿਹਾ ਸੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ।
ਬਿਲਕੁਲ।
ਇਹਨਾਂ ਦੇ ਵਿੱਚੋਂ ਪੂਰਾ ਨਾਰਾ ਹੀ ਨਹੀਂ ਇਹ ਕੋਈ ਬੋਲ ਸਕਦਾ ਵੀ ਸਾਮਰਾਜਵਾਦ, ਹਰ ਇੱਕ ਸਾਮਰਾਜਵਾਦ ਦੇ ਹੋਏ ਖੜੇ ਨੇ।
ਨਾ ਜੀ। ਬਿਲਕੁਲ
ਫੈਕਟਰੀਆਂ ਸਾਡੀਆਂ ਲਾ ਲਾ ਕੇ ਸਾਡੀ ਕਿਸਾਨੀ ਨੂੰ ਉਜਾੜਿਆ ਜਾ ਰਿਹਾ।
ਬਿਲਕੁਲ
ਸਾਡੀ ਜਿਹੜੀ ਕਿ ਪੰਜਾਬ ਦੀ ਜ਼ਮੀਨ ਆ, ਦੁਨੀਆ ਦੀ ਬੈਸਟ ਜ਼ਮੀਨ ਹੈ ਖੇਤੀਬਾੜੀ ਲਈ, ਦੁਨੀਆ ਦੀ ਬੈਸਟ ਜ਼ਮੀਨ ਹੈ।
ਜੀ। ਬਿਲਕੁਲ ਜੀ।
ਤੁਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਸਾਰੇ ਨੂੰ ਮੰਨਦੇ ਆਪਾਂ ਕਿ ਉਹਨਾਂ ਵਰਗਾ ਕੋਈ ਨਹੀਂ ਹੋਇਆ।
ਜੀ ਜੀ।
ਦੀਨਾ ਕਾਂਗੜ ਦੀ ਧਰਤੀ ਉੱਪਰ ਗੁਰੂ ਸਾਹਿਬ ਨੇ ਵਰਦਾਨ ਦਿੱਤਾ ਕਿ ਪੰਜਾਬ ਦੀ ਧਰਤੀ ਕਦੇ ਭੁੱਖੀ ਨਹੀਂ ਮਰ ਸਕਦੀ। ਲਿਖਤੀ ਤੌਰ ਤੇ ਵਰਦਾਨ ਆ ਗੁਰੂ ਸਾਹਿਬ ਦਾ ਕਿ ਇੰਨੇ ਸਭ ਤੋਂ ਵੱਧ ਦੁਨੀਆ ਦਾ ਅਨਾਜ ਇੱਥੇ ਹੋਊਗਾ, ਹੁੰਦਾ ਵੀ ਅਨਾਜ ਇੱਥੇ ਹੈ, ਪਰ ਉਹਨੂੰ ਜਿਹੜਾ ਕਿ ਜ਼ਮੀਨ ਦੀ ਜਿਹੜੀ ਜ਼ਮੀਨ ਜਿਹੜੀ ਕਿ ਖੇਤੀਬਾੜੀ ਵਾਲੀ ਜ਼ਮੀਨ ਆ, ਹੇਠਲੀ ਜ਼ਮੀਨ, ਉਹਨੂੰ ਘਟਾਇਆ ਜਾ ਰਿਹਾ।
ਬਿਲਕੁਲ ਜੀ ਬਿਲਕੁਲ। ਹਾਂਜੀ, ਹੁੰਦਾ ਹੀ ਹੁੰਦਾ। ਜੀ ਜੀ ਜੀ।
64,000 ਏਕੜ ਆ ਕੇ ਅਕਵਾਇਰ ਕਰ ਲਓ, ਲੈਂਡ ਪੂਲਿੰਗ ਲਿਆਓ। ਇਹੋ ਜਿਹੀਆਂ ਜਿਹੜੀਆਂ ਨੀਤੀਆਂ ਨੇਗੀਆਂ, ਕਿਸਾਨ ਨੂੰ ਮਾਰਨ ਵਾਲੀਆਂ ਨੀਤੀਆਂ, ਮਜ਼ਦੂਰ ਨੂੰ ਮਾਰਨ ਵਾਲੀਆਂ ਨੀਤੀਆਂ ਬਣਾਈਆਂ ਜਾ ਰਹੀਆਂ ਨੇ। ਇਹਦੇ ਲਈ ਤੁਹਾਨੂੰ ਸਾਰਿਆਂ ਨੂੰ ਚਿੰਤਾ ਕਰਨੀ ਪੈਣੀ ਆ। ਮੈਂ ਜਿੰਨੇ ਕੁ ਜੋਗਰਾ ਮਹਾਰਾਜ ਨੇ ਜਿੰਨੀ ਕੁ ਡਿਊਟੀ ਲਾਈ ਆ, ਇੱਕੋ ਹੀ ਗੱਲ ਕਹਿ ਕੇ ਜਾਣਾ ਕਿ ਕਦੇ ਦਬਾਂਗੇ ਨਹੀਂ, ਕਦੇ ਝੁਕਾਂਗੇ ਨਹੀਂ, ਕਦੇ ਵਿਕਾਂਗੇ ਨਹੀਂ।
ਬਿਲਕੁਲ ਬਿਲਕੁਲ ਜੀ ਬਿਲਕੁਲ
ਠੀਕ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡਾ ਲੀਡਰ ਨੂੰ ਜਿਹੜੇ ਨੂੰ ਮਰਜ਼ੀ ਖਰੀਦ ਲਓ, ਥੋੜੀ ਜਿਹੀ ਬੋਲੀ ਵੱਧ ਲਾਉਣ ਦੀ ਜ਼ਰੂਰਤ ਹੈ।
ਜੀ ਜੀ। ਬਸ ਬਸ।
ਇਹ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿ ਕੇ ਜਾਣਾ ਵੀ ਕਦੇ ਵੀ ਇਹੋ ਜਿਹੀਆਂ ਚੀਜ਼ਾਂ ਦਾ ਲਾਲਚ ਦੇ ਵਿੱਚ ਆ ਕੇ ਨਹੀਂ ਕਦੇ ਵੀ ਕੁਝ ਵੀ ਕਰਾਂਗੇ।
ਬਿਲਕੁਲ ਜੀ ਬਿਲਕੁਲ
ਤੁਹਾਡੇ ਸਿਧਾਂਤਾਂ ਦੇ ਪਹਿਰਾ ਦੇਵਾਂਗੇ। ਤੁਹਾਡੇ ਕੋਲ ਇਹੀ ਬੇਨਤੀ ਆ ਵੀ ਤੁਸੀਂ ਵੀ ਸਾਰੇ ਭਰਾ ਕਮਾਈਆਂ ਕਰਕੇ ਪੰਜਾਬ ਨੂੰ ਵਾਪਸ ਮੋੜੋ।
ਜੀ।
ਆਪਾਂ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਉਹਨੂੰ ਬਿਹਤਰੀਨ ਬਣਾਈਏ।
ਬਿਲਕੁਲ ਜੀ
ਉਹੀ ਸੱਥਾਂ, ਉਹੀ ਜਿਹੜੇ ਅੱਜ ਗਰਾਊਂਡ ਖਾਲੀ ਹੋ ਗਏ, ਉਹੀ ਜਿੰਮਾਂ ਦੇ ਵਿੱਚ ਰੌਣਕਾਂ ਲਾਈਏ, ਉਹੀ ਸਕੂਲਾਂ ਕਾਲਜਾਂ ਦੇ ਵਿੱਚ ਰੌਣਕਾਂ ਲਾਈਏ। ਇਹ ਤਾਂ ਭਰਾਵੋ ਵਿਦੇਸ਼ਾਂ ਦੀ ਧਰਤੀ ਆ, ਇਹਨਾਂ ਨੂੰ ਵਿਦੇਸ਼ਾਂ ਦੀ ਧਰਤੀ ਨਾਲ ਮੁਬਾਰਕ ਆ ਲੱਖ, ਇਹ ਵੀ ਤਰੱਕੀ ਕਰਨ ਲੋਕ।
ਬਿਲਕੁਲ
ਪਰ ਨਾ ਧੰਨਵਾਦ ਵੀ ਇਹਨਾਂ ਲੋਕਾਂ ਦਾ ਕਰਨਾ ਬਣਦਾ ਜਿਹਨਾਂ ਨੇ ਸਾਨੂੰ ਰੋਟੀ ਸਾਡੇ ਇਹਨਾਂ ਨੂੰ ਗਲ ਲਾਇਆ।
ਜੀ। ਵੀਰ ਜੀ, ਇੱਕ ਛੋਟਾ ਜਿਹਾ ਸਵਾਲ ਤੁਹਾਡੇ ਨਾਲ ਕਿ ਜਿਵੇਂ ਹੁਣ ਇਹੋ ਜਿਹੇ ਹਾਲਾਤਾਂ ਦੇ ਹਿਸਾਬ ਨਾਲ ਆਪਾਂ ਕਹਿੰਦੇ ਨਸ਼ਾ ਕਿੱਥੋਂ ਆਉਂਦਾ?
ਹਾਂਜੀ,
ਨਸ਼ਾ ਤੇ ਤੁਹਾਨੂੰ ਪਤਾ ਹੀ ਆ, ਲੀਡਰਾਂ ਦਾ ਨਸ਼ਾ ਵਾ, ਕੋਈ ਇਹ 'ਚ ਸ਼ੱਕ ਨਹੀਂ ਆ, ਸ਼ੋਅ ਹੋ ਚੁੱਕਾ। ਜਿਵੇਂ ਮੰਨ ਲਓ ਹੁਣ ਕਿੱਡੇ ਕਿੱਡੇ ਲੀਡਰ ਆ, ਸਾਰਿਆਂ ਦਾ ਪਤਾ ਹੀ ਆ ਆਪਾਂ ਨੂੰ ਵੀ ਕੌਣ ਵੇਚਦਾ, ਕੌਣ ਕਰਦਾ। ਤੇ ਆਮ ਬੰਦਾ ਵੇਚਦਾ, ਜਿਹਨੇ ਇੱਕ ਪੁੜੀ ਵੇਚ ਲਈ, ਗ੍ਰਾਮ ਵੇਚ ਲਈ, ਉਹਨੂੰ ਤੇ ਜੇਲ੍ਹ ਹੋ ਜਾਂਦੀ, ਉਹਨੂੰ ਪੁਲਿਸ ਫੜ ਕੇ ਲੈ ਜਾਂਦੀ ਆ। ਜਿਹੜੇ ਵੱਡੇ ਵੱਡੇ ਲੀਡਰ ਆ, ਇਹਨਾਂ ਨੂੰ ਕੁਛ ਨਹੀਂ ਕਰਦਾ ਤੇ ਉਹਦਾ ਜਿਹੜਾ ਅਸਰ ਪੈਂਦਾ ਉਹ ਮਾੜੀ ਜਨਤਾ ਤੇ ਪੈਂਦਾ ਵਾ। ਇਹ ਕਰਕੇ ਲੋਕ ਡਰੇ ਹੋਏ ਨੇ। ਮੇਰੇ ਨਾਲ ਖੁਦ ਨਾਲ ਮਤਲਬ ਲੁੱਟ ਖੋਹ ਵਾਲਾ ਕੇਸ ਹੋਇਆ ਛੋਟਾ ਜਿਹਾ। ਚਲੋ ਮੈਂ ਤੇ ਸਾਈਕਲ ਤੇ ਹੀ ਹਾਂ ਤੇ ਮੇਰੇ ਕੋਲ ਰੋਡ ਹੀ, ਮੈਂ ਬਚ ਗਿਆ। ਹੋਰ ਨਹੀਂ ਕੋ ਤੇ 20-22 ਹਜ਼ਾਰ ਦਾ ਚਲੋ ਮੇਰੇ ਕੋਲ ਫੋਨ ਹੀ ਉਸ ਟਾਈਮ ਮੈਂ ਲਿਆ, ਉਹ ਤੇ ਖੋਇਆ ਜਾਣਾ ਸੀ ਨਾ।
ਮਤਲਬ ਕਿ ਇਹਦੇ ਉੱਤੇ ਗੌਰ ਕਿਉਂ ਨਹੀਂ ਕਰਦੀ ਸਰਕਾਰ ਵੀ ਨਾ ਕੋਈ ਸਿਕਿਉਰਿਟੀ? ਹੁਣ ਇੱਥੇ ਆਪਾਂ ਪੈਰਿਸ 'ਚ ਰਹਿਣ ਡਏ ਆ, ਇੱਥੇ ਸਾਨੂੰ ਪਤਾ ਵਾ ਕਿ ਜੇ ਸਾਡੇ ਨਾਲ ਕੋਈ ਲੁੱਟ ਖੋਹ ਕਰੂਗਾ ਨਾ, ਤੇ ਘੱਟੋ ਘੱਟ ਸਾਨੂੰ ਇੱਧਰੋਂ ਨਹੀਂ, 2-4 ਸੈਕਿੰਡ 'ਚ ਹੀ ਸਾਨੂੰ ਪੁਲਿਸ ਜਿਹੜੀ ਸਾਡੀ ਹੈਲਪ ਕਰਨ ਨੂੰ ਤਿਆਰ ਹੈ।
ਮੈਂ ਤੁਹਾਨੂੰ ਪਹਿਲੀ ਗੱਲ ਕੰਪਲੀਟ ਕਰਤੀ ਵੀ ਜਿਹੜੇ ਕਿ ਪੁਲਿਸ ਆ, ਉਹ ਤਾਂ ਸਾਰੇ ਲੀਡਰਾਂ ਨਾਲ ਹੈ।
ਜੀ। ਜੀ।
ਹੁਣ ਇੱਕ ਲੀਡਰ ਨੇ ਜਾਣਾ, ਠੀਕ ਹੈ, ਇੱਕ ਲੀਡਰ ਨੇ ਇਹਨਾਂ ਦੇ ਕਿਸੇ ਨੇ ਰੈਲੀ ਕਰਨੀ ਆ, ਕੋਈ ਜਾਣਾ, ਉੱਥੇ ਐਸਐਸਪੀ ਲੱਗਿਆ ਖੜਾ, ਉੱਥੇ ਡੀਐਸਪੀ ਲੱਗਿਆ ਖੜਾ।
ਬਿਲਕੁਲ ਜੀ। ਜੀ। ਜੀ ਜੀ ਜੀ। ਜੀ।
ਕੀ ਐਸਐਸਪੀ ਆਪਣੇ ਦਫ਼ਤਰ 'ਚ ਕੰਮ ਕਰੇ ਜਾਂ ਇਹਨਾਂ ਦੇ ਚਾਕਰੀਆਂ ਕਰੇ?
ਬਿਲਕੁਲ ਜੀ, ਬਿਲਕੁਲ।
ਉਹ ਜਿਹੜਾ ਪ੍ਰਸ਼ਾਸਨ ਦਾ ਸਾਰਾ ਇਹਨਾਂ ਨੇ ਉੱਧਰ ਲਾਇਆ ਹੋਇਆ, ਆਪਣੇ ਆਲੇ ਦੁਆਲੇ ਲਾਇਆ ਹੋਇਆ ਜਾਂ ਮਾਫੀਆ ਨੂੰ ਬਚਾਉਣ ਤੇ ਲਾਇਆ ਹੋਇਆ।
ਜੀ ਜੀ ਜੀ। ਬਿਲਕੁਲ ਜੀ।
ਇਹ ਗੱਲ ਆ ਵੀ ਜਿਹੜੀਆਂ ਕਿ ਉਹ ਚੀਜ਼ਾਂ ਦੇ ਪਹਿਰਾ ਦੇਣਾ, ਉਹਨਾਂ ਚੀਜ਼ਾਂ ਦਾ ਪਹਿਰਾ ਦੇ ਨਹੀਂ ਰਹੇ। ਇਹਨਾਂ ਲੀਡਰ ਦੇਖੋ, ਸਭ ਤੋਂ ਵੱਡੀ ਜਿਹੜੀ ਫਰਕ ਆ ਉਹ ਲੀਡਰਸ਼ਿਪ ਦੇ ਵਿੱਚ ਹੀ ਫਰਕ ਹੈ।
ਹਾਂਜੀ। ਜੀ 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 ਜੀ।
ਜਿਨ੍ਹਾਂ ਕੋਲੇ ਸੱਤਾ ਹੈ। ਸਾਡਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਇੰਨਾ ਚੰਗਾ ਕਿਉਂ ਹੋਇਆ?
ਬਹੁਤ ਵਧੀਆ ਰਾਜ।
ਉਹ ਇਕੱਲੇ ਇਕੱਲੇ ਜਾ ਕੇ ਦੁੱਖ ਸੁੱਖ ਸੁਣਦਾ ਸੀ।
ਬਿਲਕੁਲ ਜੀ।
ਕਿੱਡਾ ਵੱਡਾ ਸਾਡਾ ਕਿੱਥੇ ਤੱਕ ਸਾਡਾ ਰਾਜ ਸੀਗਾ।
ਬਿਲਕੁਲ।
ਅੱਜ ਸਾਡਾ ਰਾਜ ਐਡਾ ਕੁ ਰਹਿ ਗਿਆ। ਅੱਜ ਸਾਡੇ ਪੰਜਾਬ ਦੇ ਮੁੱਖ ਮੰਤਰੀ ਕੋਲੇ ਹੈਲੀਕਾਪਟਰ ਵੀ ਹੈ, ਗੱਡੀਆਂ ਵੀ ਨੇ, ਗੱਲ ਉਹ ਨਹੀਂ ਸੁਣਨ ਨੂੰ ਤਿਆਰ।
ਬਿਲਕੁਲ ਜੀ।
ਇਹ ਜਿਹੜੀ ਸਾਡੀ ਸਥਿਤੀ ਬਣੀ ਹੈ।
ਫਰਾਂਸ ਦਾ ਮਹਾਰਾਜਾ ਭਾਜੀ ਨੇ ਗੱਲ ਕੀਤੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਜਰਨਲ ਸੀ ਉਹ ਫਰਾਂਸ ਤੋਂ ਸੀ, ਜਨਰਲ ਹੋਲੈਂਡ।
ਹਾਂ,
ਇੱਥੇ ਦੇ ਗੋਰੇ, ਅੱਜ ਅਸੀਂ ਇੱਥੇ ਧੱਕੇ ਖਾ ਰਹੇ ਨਾ, ਇੱਥੇ ਦੇ ਗੋਰੇ ਭਾਰਤ ਦੇ ਵਿੱਚ ਰਾਜ ਕਰਦੇ ਸੀ। ਸੋ ਭਾਜੀ ਨੇ ਪਾਣੀਆਂ ਦੀ ਗੱਲ ਕੀਤੀ, ਮੁੱਦਿਆਂ ਦੀ ਗੱਲ ਕੀਤੀ, ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ, ਜਿਹੜੀ ਬੈਕ ਮਾਈਗ੍ਰੇਸ਼ਨ ਉਹਦੀ ਗੱਲ ਕੀਤੀ। ਸੋ ਤੁਹਾਡਾ ਬਹੁਤ ਟਾਵਰ ਵਾਲੇ ਵੀਰਾਂ ਦਾ ਧੰਨਵਾਦ ਹੈ, ਫਰਾਂਸ ਵਾਲੇ ਵੀਰਾਂ ਦਾ ਧੰਨਵਾਦ ਆ ਕਿ ਭਾਜੀ ਬਹੁਤ ਸਾਰੇ ਜਣੇ ਮਿਹਨਤ ਕਰ ਰਹੇ।
ਇਹ ਬਹੁਤ ਮੁੰਡੇ ਮਿਹਨਤ ਕਰ ਰਹੇ ਨੇ,
ਸੋ ਭਾਜੀ ਤੁਹਾਡਾ ਬਹੁਤ ਧੰਨਵਾਦ ਆ। ਹਰ ਕਲਾਕਾਰ ਆਉਂਦਾ ਭਾਜੀ, ਤੁਸੀਂ ਰੋਜ਼ ਫੋਟੋਆਂ ਖਿੱਚਦੇ ਹੋ, ਸਾਰੇ ਕਲਾਕਾਰ ਆਉਂਦੇ, ਪਰ ਮੈਂ ਇਹ ਭਾਜੀ ਸਾਡੇ ਕਲਾਕਾਰਾਂ 'ਚ ਵੀ ਆ, ਇੱਕ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਿੱਚ ਵੀ ਆ, ਸਾਡੇ ਲਈ ਇੱਕ ਮੈਸੇਜ ਵੀ ਹੈ, ਗੁੱਡ ਮੈਸੇਂਜਰ ਹੈ। ਸੋ ਇਹਨਾਂ ਨੇ ਪਹਿਲੇ ਇਸੇ ਪੰਜਾਬ ਤੋਂ ਹੀ ਧਰਤੀ ਤੋਂ ਆ ਕੇ ਇੱਕ ਐਸਾ ਇਨਸਾਨ ਪੰਜਾਬ ਦੇ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ, ਜਿਹਨੇ ਟਾਵਰ ਤੇ ਖੜ ਕੇ ਦੁਨੀਆ ਜਿਹਨੂੰ ਮੰਨਦੀ, ਪੂਰੇ ਵਰਲਡ ਦੇ ਵਿੱਚ ਆ ਕੇ ਲੋਕ ਇੱਥੇ ਇਹਦੀ ਫੋਟੋ ਕਰਾ ਕੇ ਜਾਂਦੇ, ਉੱਥੇ ਇਹ ਘੁੰਮੇ ਨਹੀਂ ਆ ਕੇ, ਉੱਥੇ ਤੁਹਾਨੂੰ ਇਹ ਮੈਸੇਜ ਦਿੱਤਾ ਕਿ ਪੰਜਾਬ ਤੇ ਪੰਜਾਬੀਅਤ ਦੀ ਤੇ ਪੰਜਾਬੀ ਮਾਂ ਬੋਲੀ ਦੀ ਸੱਚੇ ਸਪੂਤ ਹੋਣ ਦੀ ਹਮੇਸ਼ਾ ਖਿਆਲ ਰੱਖਿਓ, ਪੰਜਾਬ ਨੂੰ ਕਦੀ ਭੁੱਲਿਓ ਨਾ। ਭਾਜੀ ਤੁਹਾਡਾ ਬਹੁਤ ਧੰਨਵਾਦ, thank you ਜੀ।
ਬਹੁਤ ਧੰਨਵਾਦ, thank you, thank you.
ਸਭ ਤੋਂ
bhana sidhu ਜਿੰਦਾਬਾਦ।
ਜਿੰਦਾਬਾਦ। ਭਾਜੀ ਆਇਓ ਅੱਗੇ ਤੁਸੀਂ, ਭਰਾ ਨੂੰ ਵੀ ਆਇਓ ਆਪਣੇ।